ਜੋ ਵਿਆਹੀ ਗਈ, ਚਾਚੇ ਨੇ ਖੱਤੇ ਨੇ ਬਸ ਆਪਣੇ ਘਰ ਛੱਡੀ ਕਿ ਮੇਰੇ ਮੇਰੇ ਨਾਲ ਸੌਂ ਜੇ, ਮੇਰੇ ਨਾਲ ਸੌਂ ਜੇ।
ਨਾ ਕੋਈ ਗਲਤ ਆਪਾਂ ਉਹਨੂੰ ਕਿਹਾ ਵਾ।
ਚਾਚਾ ਸਹੁਰਾ ਕਹਿੰਦਾ ਵੀ ਮੇਰੇ ਪੁੱਤ ਦੇ ਪੱਲੇ ਨਹੀਂ ਕੁਝ ਵੀ ਹੈਗਾ।
ਕੀ ਇਹਨਾਂ ਨੇ ਟੈਸਟ ਕਰਾਇਆ ਵੀ ਅਨਮਰਦ ਆ?
ਤੇ ਤੂੰ ਮੇਰੇ ਨਾਲ ਰਿਲੇਸ਼ਨ ਚ ਬਣਾ, ਆਪਾਂ ਬੱਚਾ ਆਪਣਾ ਕਰ ਲੈਨੇ ਆ।
ਜਾਂ ਤੇ ਟੈਸਟ ਕਰਾਉਣ, ਫਿਰ ਪਤਾ ਲੱਗਿਆ ਆਪਾਂ ਮੰਨਦੇ ਹਾਂ ਬਈ ਨਮਰਦ ਆ।
ਉਹਦੇ ਪਤੀ ਨੇ ਨਹੀਂ ਵਿਰੋਧ ਕੀਤਾ ਵੀ ਇਹ ਜਿਹੜਾ
ਸਰ ਪਤੀ ਨਾਲ ਮਿਲਿਆ। ਸਰ ਪਤੀ ਨੂੰ ਪਤਾ ਹੀ ਆਪਣੀਆਂ ਸਾਰੀਆਂ ਕਮੀਆਂ ਪੇਸ਼ੀਆਂ ਦਾ।
ਉਹਨਾਂ ਦੀਆਂ ਜਨਾਨੀਆਂ ਕਹਿੰਦੀਆਂ ਹੱਥ ਜੋੜ ਕੇ ਇਹ ਮਾਫੀ ਮੰਗ ਲੈਨੇ ਆ, ਤੁਸੀਂ ਸਾਡੇ ਕੋਲ ਤਿੰਨ ਲੱਖ ਰੁਪਈਆ ਲੈ ਲਓ ਤੇ ਸਾਨੂੰ ਸੰਸਕਾਰ ਕਰ ਲੈਣ।
ਤਿੰਨ ਲੱਖ ਰੁਪਇਆ ਲੈ ਲਓ। ਕੱਲ ਆਏ ਬੰਦੇ, ਕੱਲ ਸਵੇਰੇ।
ਵੀ ਤੋਂ ਸਿਵਾਏ ਗੁੰਗਾ ਨਹੀਂ ਸੀ। ਕਹਿੰਦਾ ਉੱਠ ਕੇ ਕੰਮ ਕਰ। ਚਾਚੇ ਨੂੰ ਬੋਲਣ ਦੀ ਪੂਰਾ ਅਕਲ ਨਹੀਂ ਹੈਗੀ ਮਾਸਾ ਵੀ।
ਮੇਰਾ ਚਾਚਾ ਮੈਨੂੰ ਕਹਿੰਦਾ ਵੀ ਜਾਂ ਗੱਡੀ ਲਿਆ, ਆਪਣੇ ਪਿਓ ਨੂੰ ਕਹਿ ਗੱਡੀ ਦੇਵੇ, ਜਾਂ ਗੱਡੀ ਦੇ ਤੇ ਜਾਂ ਮੇਰੇ ਨਾਲ ਰਿਲੇਸ਼ਨ ਚ ਆ।
ਬਾਕੀ ਮੇਰੀ ਧੀਆਂ ਵਰਗੀ, ਮੈਂ ਇਹ ਗੱਲ ਕਹਿ ਸਕਦਾ ਵਾਂ।
ਨੀ ਤੂੰ ਨੀ ਤੂੰ ਤਾਂ ਮੇਰੇ ਕੋ ਆ ਜਾ, ਹਾਏ, ਮੈਂ ਨੀ ਨੂੰ ਲੈ ਆਉਂਦੀ, ਮੇਰੀ ਧੀ ਨੂੰ ਕਿਉਂ ਕਰਦੇ।
ਹੈਂ? ਸਕੁੰਤਲਾ ਤਾਂ ਇਹਨੇ ਖੱਤੀ ਦੀਆਂ ਲਾ ਲਈਆਂ ਸਾਰੀਆਂ ਸਾਡੀ ਕੁੜੀ ਦੀਆਂ ਹੈ।
ਜਦੋਂ ਵਿਆਹ ਕੀਤਾ ਦਾਜ ਦਿੱਤਾ ਸੀ?
ਦਾਜ ਦਿੱਤਾ ਵਾ ਮੁੰਡੇ ਨੂੰ, ਕਈ ਚੈਨੀ ਪਾਈ ਆ, ਕੜਾ ਪਾਇਆ ਮੁੰਡੇ ਨੂੰ, ਚੈਨੀ ਪਾਈ, ਛਾਪ ਪਾਈ, ਕੁੜੀ ਨੂੰ ਕਾਂਟੇ ਪਾਏ, ਦੋ ਛਾਪਾਂ ਪਾਈ, ਏਸੀ ਤਾਂ ਹੀ ਦਿੱਤਾ ਉਹਨਾਂ ਨੂੰ।
ਜੇ ਅਸੀਂ ਕਾਰ ਮੰਗਦੇ ਹੁੰਦੇ ਸਰੋਪਿਆਂ ਨਾਲ ਮਿਲਣੀਆਂ ਕਰਦੇ।
ਉਸ ਫਿਰ ਆਹ ਚੀਜ਼, ਇਹ ਚੀਜ਼, ਇਹਨਾਂ ਦੋਵਾਂ ਚੀਜ਼ਾਂ ਐ ਹੀ ਫਾਹ ਦਿੱਤਾ ਉਹਨਾਂ ਨੇ ਹੈ। ਇਹਦਾ ਇੱਥੇ ਨੀਲ ਪਏ, ਇੱਥੇ ਨੀ ਪਏ, ਲੱਕ ਦੇ ਮਗਰ ਨੀਲ ਪਏ ਉਹਦੇ ਹੈ।
ਮੈਂ ਤਾਂ ਪਹਿਲਾਂ ਵੀ ਇਹ ਗੱਲ ਕਰਤੀ ਭਈ ਇਹ ਵੀ ਟਾਹਲਾ ਸਾਹਿਬ ਆਉਂਦੇ, ਮੈਂ ਵੀ ਟਾਹਲਾ ਸਾਹਿਬ ਆਉਂਦਾ। ਇਹ ਵੀ ਆ ਕੇ ਉੱਥੇ ਕਹਿ ਦੇਣ ਭਈ ਇਹਦਾ ਕੁੜੀ ਦਾ ਪਿਓ ਕਹਿ ਦੇ ਭਈ ਮੈਂ ਨਹੀਂ ਕੁੱਟੀ। ਇਹ ਗੱਲ ਸਾਨੂੰ ਐ ਟਾਹਲਾ ਸਾਹਿਬ ਤੋਂ ਅਸੀਂ ਲੈਣ ਗਏ ਆ, ਮੈਂ ਤੇ ਮੇਰੇ ਘਰ ਦੀ। ਇਹ ਗੱਲ ਮੇਰੇ ਫੁੱਫੜ ਜੀ ਨੇ ਮੈਨੂੰ ਦੱਸੀ ਆ ਭਈ ਮਾਵਾਂ ਧੀਆਂ ਨੇ ਬੌਕਰ ਨਾਲ ਛੰਡੀਆਂ ਹੀ ਅੱਜ।
ਸਰ ਸਾਨੂੰ ਕਹਿੰਦੇ ਜੋ ਕਰਾਉਣਾ ਪੁਲਿਸ ਕੋ ਕਰਾ ਲਓ, ਅਸੀਂ ਪੁਲਿਸ ਨੱਪੀ ਆ।
ਇਹਦੀ ਪਹਿਲਾਂ ਵੀ ਮੈਰਿਜ ਹੋਈ ਆ, ਲਵ ਮੈਰਿਜ ਕਰਾਈ ਸੀ, ਉੱਥੋਂ ਇਹਦਾ ਤਲਾਕ ਹੋ ਗਿਆ। ਘਰ ਦੇ ਵਿੱਚ ਮੈਂ ਇਸੇ ਕਰਕੇ ਫੋਨ ਨਹੀਂ ਰੱਖਦਾ, ਇਹਦਾ ਕਰੈਕਟਰ ਲੈਸ ਹੈ। ਠੀਕ ਹੈ ਜੀ, ਆਪਣਾ ਨਵ ਦਾ ਆ ਮੇਰੇ ਕੋਲ ਅਜੇ ਵੀ ਮੈਸੇਜ ਹੈਗੇ ਆ।
ਇਹਦਾ ਕਹਿੰਦੇ ਨੇ ਧੀਆਂ ਜਦੋਂ ਜੰਮਦੀਆਂ ਵਾ ਤੇ ਮਾਂ ਪਿਓ ਨੂੰ ਫਿਕਰ ਪੈ ਜਾਂਦਾ ਵਾ ਵੀ ਇਸ ਦਾ ਵਿਆਹ ਕਰਨਾ ਵਾ, ਕਿਉਂਕਿ ਕਈ ਵਾਰੀ ਲੋਕ ਇਹ ਕਹਿੰਦੇ ਆ ਵੀ ਧੀਆਂ ਜਿਹੜਾ ਬੋਝ ਹੁੰਦੀਆਂ ਵਾ, ਪਰ ਹਰੇਕ ਮਾਂ ਪਿਓ ਇਸ ਨੂੰ ਨਹੀਂ ਸਮਝਦਾ ਤੇ ਆਪਣੇ ਧੀਆਂ ਦਾ ਜਿਹੜਾ ਵਿਆਹ ਵਾ ਉਹ ਵੀ ਚਾਵਾਂ ਨਾਲ ਕਰਦਾ। ਇਸੇ ਤਰ੍ਹਾਂ ਕੋਟ ਸੰਧੀ ਮਾਲ ਦਾ ਇੱਕ ਪਰਿਵਾਰ ਵੱਲੋਂ ਆਪਣੀ ਧੀ ਦਾ ਵਿਆਹ ਕੀਤਾ ਜਾਂਦਾ ਵਾ ਪਿੰਡ ਸਰਹਾਲੀ ਮੰਡਾ ਵਿਖੇ। ਜਿਸ ਨੌਜਵਾਨ ਨਾਲ ਵਿਆਹ ਕੀਤਾ ਜਾਂਦਾ ਵਾ, ਉਸ ਤੋਂ ਬਾਅਦ ਘਰ ਵਿੱਚ ਦੱਸਦੇ ਆ ਵੀ ਕਲੇਸ਼ ਸ਼ੁਰੂ ਹੋ ਗਿਆ ਵਾ। ਪੰਜ ਮਹੀਨੇ ਪਹਿਲਾਂ ਇਸ ਧੀ ਦਾ ਵਿਆਹ, ਹੱਥ ਚੂੜਾ ਪਾਇਆ ਵਾ ਤੇ ਸ਼ਨੀਵਾਰ ਦੀ ਸ਼ਨੀਵਾਰ ਦੱਸਿਆ ਜਾਂਦਾ ਵਾ ਵੀ ਉਹਦੀ ਮੌਤ ਹੋ ਗਈ ਆ ਤੇ ਪਰਿਵਾਰ ਵੱਲੋਂ ਇਹ ਆਰੋਪ ਲਗਾਏ ਜਾ ਰਹੇ ਨੇ, ਇਲਜ਼ਾਮ ਲਗਾਏ ਜਾ ਰਹੇ ਨੇ ਜਿਹੜੀ ਸਾਡੀ ਧੀ ਨੂੰ ਜਿਹੜਾ ਵਾ ਉਹਦੇ ਸਹੁਰੇ ਪਰਿਵਾਰ ਨੇ ਮਾਰਿਆ ਵਾ। ਮਾਰਨ ਦਾ ਕਾਰਨ ਇਹ ਦੱਸਦੇ ਪਏ ਨੇ ਵੀ ਜਿਹੜਾ ਉਸਦਾ ਸਹੁਰਾ ਸੀ, ਕਿਉਂਕਿ ਇਹਦਾ ਜਿਹੜਾ ਅਹ, ਸਹੁਰਾ ਆਪ ਨਹੀਂ ਐਸਾ, ਉਹਦਾ ਜਿਹੜਾ ਚਾਚਾ ਸਹੁਰਾ ਸੀ, ਉਹਦੇ ਵੱਲੋਂ ਕਿਹਾ ਜਾ ਰਿਹਾ ਸੀ ਵੀ ਮੇਰੇ ਨਾਲ ਸਰੀਰਕ ਸੰਬੰਧ ਬਣਾਓ ਤਾਂ ਜੋ ਇਹਦਾ ਜਿਹੜਾ ਗਾਂ ਅੱਗੇ ਪਰਿਵਾਰ ਚੱਲ ਸਕੇ ਜਾਂ ਇਹਦਾ ਗਾਂ ਗਾਂ ਦਾ ਘਰ ਚੱਲ ਸਕੇ। ਉਸ ਤੋਂ ਬਾਅਦ ਲੜਾਈ ਝਗੜਾ ਸ਼ੁਰੂ ਹੋ ਜਾਂਦਾ ਵਾ ਤਾਂ ਸ਼ਨੀਵਾਰ ਇਹਦੀ ਔਰਤ ਕੋ ਜਿਹੜੀ ਕੁੜੀ ਆ ਨਵਨੀਤ ਕੌਰ, ਜਿਹਦਾ ਨਾਂ ਨੀਨੂੰ ਨੀਤੂ ਕਿਹਾ ਜਾਂਦਾ ਵਾ, ਜਿਹਦੀ ਮੌਤ ਹੋ ਗਈ ਆ ਤੇ ਇਸ ਟਾਈਮ ਤੇ ਅਸੀਂ ਉਹਦੇ ਪਰਿਵਾਰ ਦੇ ਕੋਲ ਪਹੁੰਚੇ ਆ। ਪਰਿਵਾਰ ਦਾ ਰੋ ਰੋ ਬੁਰਾ ਹਾਲ ਆ। ਇਹ ਪਰਿਵਾਰ ਦੇ ਵਿੱਚ ਘਰ ਜਿੱਥੇ ਹਾਸੇ ਖੇਡੇ ਹੁੰਦੇ ਸੀ, ਅੱਜ ਘਰ ਵਿੱਚ ਕੀਰਨੇ ਪੈ ਰਹੇ ਨੇ। ਅੱਜ ਸਾਰੀਆਂ ਭੈਣਾਂ ਵਿਲਾਪ ਕਰਦੀਆਂ ਪਈਆਂ ਨੇ। ਇਸ ਭੈਣ ਦੀ ਜਿਹੜੀ ਮੌਤ ਹੋ ਗਈ ਹੈ, ਇਹਦਾ ਇਹ ਆਰੋਪ ਲਗਾਇਆ ਜਾ ਰਿਹਾ ਹੈ ਪਰਿਵਾਰ ਵੱਲੋਂ ਵੀ ਜਿਹੜਾ ਇਹਦਾ ਚਾਚਾ ਸਹੁਰਾ ਸੀ, ਉਹ ਇਸ ਲੜਕੀ ਨੂੰ ਕਹਿੰਦਾ ਸੀ ਵੀ ਮੇਰੇ ਨਾਲ ਗਲਤ ਕੰਮ ਕਰ, ਜਿਹਦੇ ਕਰਕੇ ਇਸ ਕੁੜੀ ਦੀ ਜਿਹੜੀ ਮੌਤ ਹੋ ਗਈ ਆ ਤੇ ਉਦੋਂ ਫਾਹ ਲੈ ਕੇ ਕਹਿੰਦੇ ਆ ਵੀ ਉਹਦਾ ਉਹਨੇ ਆਪਣੇ ਆਪ ਦੀ ਜੀਵਨ ਸਮਾਪਤ ਕਰ ਲਈ ਆ। ਪਰ ਪਰਿਵਾਰ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਵੀ ਜਿਹੜੀ ਕੁੜੀ ਮਰੀ ਆ, ਜਿਹੜੀ ਇਹਨਾਂ ਦੀ ਬੇਟੀ ਮਰੀ ਆ, ਉਹਨੂੰ ਇਹ ਉਹਨੇ ਕੋਈ ਸੁਸਾਈਡ ਨਹੀਂ ਕੀਤੀ, ਉਹਨੇ ਆਤਮ ਹੱਤਿਆ ਨਹੀਂ ਕੀਤੀ, ਬਲਕਿ ਉਹਦਾ ਕਤਲ ਕੀਤਾ ਗਿਆ, ਜਿਹਦੀ ਤਫਤੀਸ਼ ਵੀ ਪੁਲਿਸ ਵੱਲੋਂ ਕੀਤੀ ਜਾ ਰਹੀ ਆ। ਅੱਜ ਪਰਿਵਾਰ ਵੱਲੋਂ ਅਹ, ਹਲਕੇ ਦੇ ਜਿਹੜੇ ਆਪਣਾ ਅਹ, ਮੰਤਰੀ ਆ ਲਾਲਜੀਤ ਭੁੱਲਰ ਕੋਲ ਵੀ ਫਰਿਆਦ ਕੀਤੀ ਗਈ ਆ, ਉਹਨਾਂ ਕੋਲ ਪਹੁੰਚ ਕੀਤੀ ਗਈ ਆ ਕਿ ਸਾਡੀ ਜਿਹੜੀ ਧੀ ਨੂੰ ਇਨਸਾਫ ਲਈ ਦਿੱਤਾ ਜਾਵੇ। ਜਿਹੜਾ ਪੋਸਟਮਾਰਟਮ ਦੀ ਗੱਲ ਕੀਤੀ ਆ, ਕਹਿੰਦੇ ਵੀ ਅਸੀਂ ਪੱਟੀ ਵਿਖੇ ਪੋਸਟਮਾਰਟਮ ਨਹੀਂ ਕਰਾਉਣਾ, ਅਸੀਂ ਤਰਨਤਾਰਨ ਪੋਸਟਮਾਰਟਮ ਕਰਾਉਣਾ ਵਾ, ਸਾਨੂੰ ਇੱਥੇ ਦੇ ਜ- ਅਹ ਜਿਹੜਾ ਪ੍ਰਸ਼ਾਸਨ ਯਕੀਨ ਨਹੀਂ ਆ। ਅੱਜ ਇਸ ਪਰਿਵਾਰ ਨਾਲ ਅਸੀਂ ਗੱਲਬਾਤ ਕਰਨ ਪਹੁੰਚੇ ਆ ਵੀ ਆਖਰ ਸੱਚਾਈ ਕੀ ਆ, ਕੀ ਕਾਰਨ ਕੀ ਸੀ ਜਿਹੜਾ ਇਸ ਪਰਿਵਾਰ ਨੂੰ ਦੀ ਧੀ ਜਿਹੜੀ ਘਰੋਂ ਚਲ ਗਈ ਆ। ਇਹ ਭੈਣ ਜੀ, ਕੀ ਕਹਿਣਾ ਚਾਹੋਗੇ ਜਿਹੜੀ ਸਾਡੀ ਜਿਹੜੀ ਤੁਹਾਡੀ ਬੇਟੀ ਜਿਹੜੀ ਜਿਹੜਾ ਜਦੋਂ ਤੁਸੀਂ ਕਹਿੰਦੇ ਵੀ ਕਤਲ ਹੋਇਆ ਵਾ, ਕੀ ਆਖਰ ਕਾਰਨ ਕੀ ਬਣਿਆ?
ਉਹ ਵੀ ਦਾਜ ਦੋਣ ਮੰਗਦੇ ਸੀ।
ਸਰਕਾਰ ਸਰਕਾਰ ਤੇ ਇਹੀ ਬਣਿਆ ਵੀ ਚਾਚਾ ਕਹਿੰਦਾ ਮੇਰੇ ਨਾਲ ਗਲਤ ਕੰਮ ਕਰ ਤੇ ਨਹੀਂ ਤੇ ਘਰ ਦਾ ਸਾਰਾ ਕੰਮ ਕਰ, ਇਸੇ ਕਰਕੇ ਸਾਡੀ ਕੁੜੀ ਮਾਰ ਦਿੱਤੀ ਇਹਨੇ।
ਹੂੰ। ਕਿੰਨਾ ਸਮਾਂ ਹੋਇਆ ਭੈਣ ਦੇ ਵਿਆਹ ਨੂੰ?
ਸਰ, ਅੱਜ ਪੰਜ ਮਹੀਨੇ ਪੂਰੇ ਹੋ ਗਏ।
ਪੰਜ ਮਹੀਨੇ ਪੂਰੇ ਹੋਏ।
ਅੱਛਾ ਜੀ।
ਹਾਂਜੀ।
ਕੋਈ ਪਹਿਲਾਂ ਵੀ ਕੋਈ ਝਗੜਾ, ਕੋਈ ਲੜਾਈ, ਕੋਈ ਗੱਲਬਾਤ?
ਨਹੀਂ ਸਰ, ਪਹਿਲਾਂ ਕੋਈ ਗੱਲ ਨਹੀਂ ਆ, ਦਸ ਕੁ ਦਿਨ, ਦਸ ਪੰਦਰਾਂ ਦਿਨ ਪਹਿਲਾਂ ਇੱਥੇ ਰਹਿ ਕੇ ਗਈ, ਪੰਦਰਾਂ ਦਿਨ ਚੰਗਾ ਨਹੀਂ ਸੀ ਬੋਲਦਾ।
ਪਹਿਲਾਂ ਵੀ ਬੋਲਦਾ ਨਹੀਂ ਸੀ ਚੰਗਾ ਸੀ, ਇੱਕ ਰਾਤ ਗਏ ਸੀ।
ਅੱਛਾ ਜੀ।
ਹਾਂਜੀ, ਤੇ ਦੂਜੀ ਨੂੰਹ ਜਿਹੜੀ ਉਹ ਏਜੰਸੀ ਚ ਲਵਾਈ, ਉਹਨੂੰ ਤੇ ਕਹਿੰਦੇ ਨਹੀਂ ਕੰਮ ਕਰਨ, ਇਹਨੂੰ ਕਹਿੰਦੇ ਸਾਰਾ ਕੰਮ।
ਹਾਂਜੀ। ਹੂੰ।
ਹਾਂਜੀ।
ਅਸੀਂ ਸਰ ਇੱਕ ਦਿਨ ਗਏ ਸੀ ਰਹਿਣ ਉਹਦੇ ਕੋਲ ਰਾਤ ਰਾਤ ਉਹ ਬੋਲਦਾ ਨਹੀਂ ਸੀ ਚੰਗਾ, ਮਾਂ ਵੀ ਤੋਂ ਸਵਾਏ ਗੁੰਦਾ ਨਹੀਂ ਸੀ। ਕਹਿੰਦਾ ਉੱਠ ਕੇ ਕੰਮ ਕਰ। ਚਾਚੇ ਨੂੰ ਬੋਲਣ ਦੀ ਪੂਰਾ ਅਕਲ ਨਹੀਂ ਹੈਗੀ ਮਾਸਾ ਵੀ। ਸਿਰਫ ਕੁੜੀਆਂ ਆਪਣੀਆਂ ਨੂੰ ਕਹਿੰਦਾ ਕੋਈ ਕੰਮ ਨਹੀਂ ਕਰਨ ਦੇਣਾ, ਘਰ ਦੀ ਨੂੰ ਕਹਿੰਦਾ ਮਾਈਗ੍ਰੇਨ ਰਹਿੰਦਾ, ਮੇਰੀ ਘਰ ਦੀ ਕੋਈ ਕੰਮ ਨਾ ਕਰੇ। ਕਿਉਂ ਨਾ ਕਰੇ? ਸਾਡੀ ਧੀ ਭੋਰਾ ਜਿੰਨੇ ਇਹਨਾਂ ਨੇ ਮਾਰ ਕੇ ਸੁੱਟਤੀ ਇੱਕ ਕੰਮ ਦਾ ਕਰਕੇ। ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਇਹਦੀਆਂ ਧੀਆਂ ਤੱਕ ਮਿਲਣੀ ਚਾਹੀਦੀ ਆ। ਭੂਆ ਹਾਂਜੀ, ਸੱਸ ਹੈਗੀ, ਸਹੁਰਾ ਨਹੀਂ ਹੈਗਾ।
ਸੱਸ ਸੱਸ ਹੈਗੇ?
ਚਾਚੇ ਸਹੁਰੇ ਨੇ ਸਾਰਾ ਕੁਝ ਕੀਤਾ ਏ, ਸਾਰਾ ਕੁਝ ਚਾਚੇ ਸਹੁਰੇ ਨੇ। ਇੱਕ ਇਹਦੀ ਭੂਆ ਸੱਸ ਆ, ਆਪਦਾ ਹਸਬੈਂਡ ਮਰਵਾਇਆ ਭਰਾ ਦੇ ਕੋਲੋਂ ਮਰਵਾ ਕੇ, ਪੋਸਟਮਾਰਟਮ ਤੇ ਵੀ ਪੈਸੇ ਦਿੱਤੇ ਇਹਨੇ, ਸਾਰਾ ਕੁਝ ਕੀਤਾ।
ਮਾਂ ਮਰਵਾਤੀ, ਉਹਨਾਂ ਭਰਾ ਮਰਵਾਤਾ ਤਾਂ ਨਹੀਂ ਹੁੰਦਾ, ਖੂਨ ਮੂੰਹ ਨੂੰ ਲੱਗਾ ਹੀ ਨਖੱਤੇ।
ਸਾਰਾ ਕੁਝ ਕਰਕੇ ਮਾਂ ਮਰਵਾਈ ਅਹ ਸਲਫਾਸ ਪਰਵਈ ਕੇ, ਸਾਰਾ ਕੁਝ ਕਰਕੇ, ਤੇ ਇਹ ਵੀ ਫਿਰ ਵੀ ਇਹਨਾਂ ਨੂੰ ਕੁਝ ਨਹੀਂ ਹੋਇਆ। ਸਾਰੇ ਅੱਜ ਤੱਕ ਪੈਸੇ ਲੈਂਦੇ ਪੁਲਿਸ ਵਾਲੇ। ਪੁਲਿਸ ਵਾਲਿਆਂ ਨੇ ਉਦੋਂ ਵੀ ਇਹਨਾਂ ਕੋਲ ਪੈਸੇ ਲਏ ਆ, ਪੈਸੇ ਲੈ ਕੇ ਇਹ ਕੰਮ ਕੀਤਾ ਵਾ।
ਜਦੋਂ ਬੇਟੀ ਦੀ ਡੈਥ ਹੁੰਦੀ ਆ, ਉਦੋਂ ਕੌਣ ਵੇਖਣ ਗਿਆ ਸੀ ਉਹਨਾਂ ਨੂੰ?
ਇਹਨਾਂ ਦੀ ਮਾਸੀ ਸਭ ਤੋਂ ਪਹਿਲਾਂ ਗਈ ਸੀ।
ਸਭ ਨਾਲੋਂ ਪਹਿਲਾਂ ਮਾਸੀ ਗਈ ਹੈ।
ਅੱਛਾ ਜੀ।
ਹਾਂਜੀ, ਮਾਸੀ ਗਈ ਸੀ।
ਮਾਸੀ ਉਹ ਲਾਗੇ ਨੰਡੋਰ ਲਾਗੇ ਉਹਨਾਂ ਦੀ ਮਾਸੀ ਲਾਗੇ।
ਬੋਲਦਾ ਨਹੀਂ ਸੀ ਚੰਗਾ ਸੀ। ਇੱਕ ਰਾਤ ਗਏ ਸੀ, ਬਹੁਤ ਮਾੜਾ ਕੁੜੀ ਨੂੰ ਬੋਲਦਾ ਸੀ ਉਦੋਂ। ਮੈਂ ਕਿਸੇ ਕੋਲ ਘਰੇ ਆਣ ਕੇ ਗੱਲ ਨਹੀਂ ਕੀਤੀ, ਆਖਿਆ ਨਵਾਂ ਨਵਾਂ ਵਿਆਹ ਹੋਇਆ, ਕੋਈ ਗੱਲ ਨਹੀਂ, ਕਿ ਅਗਲੇ ਦੇ ਘਰ ਦਾ ਮਸਲਾ ਵਾ, ਕੀ ਲੋੜ ਆ ਬੋਲਣ ਦਾ, ਮਾਸਾ ਮਾਸਾ ਪਤਾ ਨਹੀਂ ਸੀ।
ਸਰ, ਸਾਨੂੰ ਕਹਿੰਦੇ ਜੋ ਕਰਾਉਣਾ ਪੁਲਿਸ ਕੋ ਕਰਾ ਲਓ, ਅਸੀਂ ਪੁਲਿਸ ਨੱਪੀ ਆ। ਬਸ ਆਹ ਗੱਲ ਸਾਡੇ ਨਾਲ ਕਰਦੇ, ਜੋ ਹੁੰਦਾ ਤੁਹਾਡੇ ਕੋ ਕਰ ਲਓ, ਅਸੀਂ ਆਪੇ ਕਰ ਲਾਂਗੇ ਜੋ ਸਾਡੇ ਕੋ, ਅਸੀਂ ਅਸੀਂ ਬਾਹਰ ਜ਼ਮਾਨਤ ਤੇ ਆ ਜਾਣਾ। ਸਰ, ਸਾਨੂੰ ਇਦਾਂ ਕਹਿੰਦੇ ਸਰ, ਗਾੜੀਆਂ ਧਮਕੀਆਂ।
ਤੁਹਾਡੀ ਬੇਟੀ ਨਾਲ ਕੋਈ ਗੱਲਬਾਤ, ਤੁਹਾਡੇ ਨਾਲ ਬੇਟੀ ਦੀ ਗੱਲਬਾਤ ਹੁੰਦੀ ਸੀ?
ਹਾਂਜੀ। ਹਾਂਜੀ ਸਰ, ਮੇਰੀ ਮੇਰੇ ਨਾਲ ਨੌ ਵੱਜ ਕੇ ਦੋ ਮਿੰਟ ਤੇ ਇਕੱਤੀ ਤਰੀਕ ਦੀ ਗੱਲ ਹੋਈ ਸਰ। ਉਹਨੇ ਮੈਨੂੰ ਦੱਸਿਆ ਵੀ ਮੇਰਾ ਚਾਚਾ ਮੈਨੂੰ ਕਹਿੰਦਾ ਵੀ ਜਾਂ ਗੱਡੀ ਲਿਆ, ਆਪਣੇ ਪਿਓ ਨੂੰ ਕਹਿ ਗੱਡੀ ਦੇਵੇ, ਜਾਂ ਗੱਡੀ ਦੇ ਤੇ ਜਾਂ ਮੇਰੇ ਨਾਲ ਰਿਲੇਸ਼ਨ ਚ ਆ। ਦੂਜੀ ਗੱਲ ਇਹ ਵੀ ਕਹਿੰਦੀ ਸੀ ਕਿ ਸਰ, ਕਹਿੰਦੀ ਕਿ ਮੇਰੇ ਚਾਚਾ ਸਹੁਰਾ ਕਹਿੰਦਾ ਵੀ ਮੇਰੇ ਪੁੱਤ ਦੇ ਪੱਲੇ ਨਹੀਂ ਕੁਛ ਵੀ ਹੈਗਾ ਤੇ ਤੂੰ ਮੇਰੇ ਨਾਲ ਰਿਲੇਸ਼ਨ ਚ ਬਣਾ, ਆਪਾਂ ਬੱਚਾ ਆਪਣਾ ਕਰ ਲੈਨੇ ਆ ਤੇ ਤੂੰ ਇੱਥੇ ਵਸੀ ਜਾ। ਸਰ ਮੇਨ ਇਹੋ ਹੀ ਗੱਲਾਂ ਹੋਈਆਂ ਜੀ।
ਇਸ ਚੀਜ਼ ਦਾ ਜਿਹੜਾ ਵਿਰੋਧ ਹੈਗਾ, ਜਿਹੜਾ ਗੱਲ ਕਰਦਾ ਸੀ ਚਾਚਾ ਸਹੁਰਾ, ਉਹਦੇ ਪਤੀ ਨੇ ਨਹੀਂ ਵਿਰੋਧ ਕੀਤਾ ਵੀ ਇਹ ਜਿਹੜਾ?
ਹਾਂਜੀ ਸਰ, ਪਤੀ ਨਾਲ ਮਿਲਿਆ, ਪਤੀ ਨਾਲ ਆ ਸਰ। ਪਤੀ ਨੂੰ ਪਤਾ ਹੀ ਆਪਣੀਆਂ ਸਾਰੀਆਂ ਕਮੀਆਂ ਪੇਸ਼ੀਆਂ ਦਾ ਸਰ, ਉਹ ਵੀ ਨਾਲ ਹੀ ਮਿਲਿਆ ਚਾਚੇ ਸਹੁਰੇ ਦੇ, ਆਪਣੇ ਚਾਚੇ ਦੇ ਨਾਲ ਮਿਲ ਕੇ ਸਰ ਸਾਰਾ ਕੁਝ ਉਹਨਾਂ ਨੇ ਆ ਕੀਤਾ ਆ।
ਜਦੋਂ ਬੇਟੀ ਦੀ ਮੈਰਿਜ ਹੁੰਦੀ ਹੈ, ਬੇਟੀ ਦਾ ਵਿਆਹ ਕੀਤਾ ਜਾਂਦਾ ਵਾ, ਉਦੋਂ ਇਹ ਚੀਜ਼ਾਂ ਵਿੱਚ ਕੀਤੀਆਂ ਸੀ ਵੀ ਇਹ ਬੰਦਾ ਠੀਕ ਨਹੀਂ ਆ ਜਾਂ ਇਹ ਇਹ ਨਾ ਮਾਰਦੇ?
ਨਹੀਂ ਸਰ, ਇਦਾਂ ਦਾ ਕੁਛ ਨਹੀਂ ਸਰ, ਸਾਰਾ ਕੁਝ ਲੁਕਾ ਰੱਖਿਆ, ਸਾਰਾ ਲੁਕੋ ਰੱਖਿਆ, ਸਾਨੂੰ ਕੁਛ ਨਹੀਂ ਪਤਾ।
ਇਹ ਗੱਲ ਦਾ ਪਤਾ ਹੁੰਦਾ ਤੇ ਧੀ ਵਿਆਹੁੰਦਾ ਹੀ, ਸਾਨੂੰ ਤੇ
ਹਾਂਜੀ।
ਹਾਂਜੀ।
ਪਤਾ ਹੀ ਨਹੀਂ ਇਹ ਗੱਲ ਦਾ, ਸਾਨੂੰ ਤਾਂ ਪਤਾ ਹੀ ਬਾਅਦ ਚੋਂ ਵਿਆਹ ਦੇ ਲੱਗਾ ਵਾ ਹੈ। ਤੇ ਤੁਸੀਂ ਇਹ ਗੱਲ, ਤੁਸੀਂ ਸਿਆਣੇ, ਆਪ ਸਿਆਣੇ ਆ, ਕੁੜੀ ਨੇ ਜੇ ਆਪ ਫਾਹ ਲਿਆ, ਚਲੋ ਜਿੱਦਾਂ ਵੀ ਆਂਦੇ ਕੀਤਾ ਵਾ, ਤਾਂ ਪਤਾ ਇਹ ਫਿਰ ਆਹ ਫਿਰ ਗਲੇ ਤੇ ਕਿਉਂ ਨਹੀਂ, ਜ਼ੁਬਾਨ ਕਿਉਂ ਨਹੀਂ ਲੰਬੀ ਉਹਦੀ, ਉਹਦੀ ਅੱਖਾਂ ਕਿਉਂ ਨਹੀਂ ਨਿਕਲੀਆਂ ਬਾਹਰ, ਅੱਖਾਂ ਕਿਉਂ ਨਹੀਂ ਉਹਦੀਆਂ ਖੁੱਲੀਆਂ ਹੈ, ਮਣਕਣਾ ਟੁੱਟਦਾ ਉਸ ਫਿਰ ਆਹ ਚੀਜ਼ ਤੇ ਆਹ ਚੀਜ਼, ਇਹਨਾਂ ਦੋਵਾਂ ਚੀਜ਼ਾਂ ਐ ਹੀ ਫਾਹ ਦਿੱਤਾ ਉਹਨਾਂ ਨੇ ਹੈ।
ਫਿਰ ਇਸ ਚੀਜ਼ ਤੇ ਨਿਸ਼ਾਨ ਕਿਉਂ ਨਹੀਂ ਹੈਗੇ?
ਇਹਦਾ ਕਿ ਇੱਥੇ ਨੀਲ ਪਏ, ਇੱਥੇ ਨੀ ਪਏ, ਲੱਕ ਦੇ ਮਗਰ ਨੀਲ ਪਏ ਉਹਦੇ ਹੈ। ਇਹ ਭੋਰਾ ਜੀ ਨੇ ਸਾਡੀ ਧੀ ਵਿਆਹੀ ਸੀ ਉਹਨਾਂ ਹੈ, ਮਾਂ ਨੂੰ ਥੋੜੀ ਦਿੱਤੀ ਸੀ ਉਹਨਾਂ ਨੂੰ ਅਸੀਂ ਹੈ। ਫਿਰ ਗਹਿਣਾ ਵੀ ਲਾ ਲਿਆ ਤੁਸੀਂ ਸੋਚ, ਤੁਹਾਡੇ ਘਰੇ ਤੁਹਾਡਾ ਚਾਂਸ ਹੋ ਗਿਆ ਵਾ, ਤੁਸੀਂ ਅਸੀਂ ਗਏ, ਤੁਸੀਂ ਸਾਰਾ ਟੱਬਰ ਬਾਹਰ ਬੈਠੇ, ਧੀ ਸਾਡੀ ਲਾਗੇ ਕੋਈ ਨਾ ਬੈਠਾ ਹੈ, ਸਾਰੇ ਤੁਸੀਂ ਹੱਸਣ ਖੇਡਣ ਬਾਹਰ ਤੁਸੀਂ ਰਹਿ ਜਾਓ ਹੈ। ਹੈਂ ਸਕੁੰਤਲਾ ਤਾਂ ਇਹਨੇ ਖੱਤੀ ਦੀਆਂ ਲਾ ਲਈਆਂ ਸਾਰੀਆਂ ਸਾਡੀ ਕੁੜੀ ਦੀਆਂ ਹੈ।
ਸਕੰਪਲਾਂ ਤੱਕ
ਜਦੋਂ ਵਿਆਹ ਕੀਤਾ ਦਾਜ ਵਗੈਰਾ ਦਿੱਤਾ ਸੀ?
ਹਾਂ, ਦਾਜ ਦਿੱਤਾ ਵਾ ਮੁੰਡੇ ਨੂੰ, ਕਈ ਚੈਨੀ ਪਾਈ ਆ, ਕੜਾ ਪਾਇਆ ਮੁੰਡੇ ਨੂੰ, ਚੈਨੀ ਪਾਈ, ਛਾਪ ਪਾਈ, ਕੁੜੀ ਨੂੰ ਕਾਂਟੇ ਪਾਏ, ਦੋ ਛਾਪਾਂ ਪਾਈ, ਏਸੀ ਤਾਂ ਹੀ ਦਿੱਤਾ ਉਹਨਾਂ ਨੂੰ ਹੈ।
ਸਾਰਾ ਕੁਛ ਹੀ ਏਸੀ ਤੱਕ
ਸਾਰਾ ਦਾਜ ਦਿੱਤਾ ਵਾ, ਬੈੱਡ ਦਿੱਤੇ, ਸੋਫੇ ਦਿੱਤੇ, ਹਰ ਇੱਕ ਚੀਜ਼ ਦਿੱਤੇ।
ਪਸੰਦ ਕਰਕੇ ਆਪ ਖੜਿਆ।
ਗੱਡੀ ਦੀ ਮੰਗ ਕਰਦੀ ਕਿ ਗੱਡੀ ਲੈ ਕੇ ਆ ਹੈ, ਉਹ ਗੱਡੀ ਗਰੀਬ ਦਿਹਾੜੀ ਕਿਉਂ ਗੱਡੀ ਕਿੱਥੋਂ ਦੇ ਦਿੰਦਾ, ਉਹ ਗੱਡੀ ਕਿੱਥੋਂ ਦੇ ਦਿੰਦਾ ਹੈ? ਮਰ ਕੇ ਤੇ ਧੀਆਂ ਵਿਆਹੁੰਦੇ ਆ ਮਾਪੇ ਹੈ, ਮਾਪੇ ਮਰ ਕੇ ਤੇ ਭਾਲ ਲਾਉਂਦੇ ਆਪਣੇ ਧੀਆਂ ਦਾ ਹੈ, ਤੇ ਆਹ ਕੋਈ ਸਹੁਰੇ ਕਰਦੇ ਨੇ ਹੈ। ਉਹ ਚਾਚੇ ਨੇ ਖੱਤੇ ਨੇ ਸ਼ੁਰੂ ਤੋਂ ਨਾ ਉਹ ਕੁੜੀ ਦੀ ਆਖੀ ਰਹੀ ਨਖੱਤੀ, ਜੋ ਵਿਆਹੀ ਗਈ ਚਾਚੇ ਨੇ ਖੱਤੇ ਨੇ ਬਸ ਆਪਣੇ ਘਰ ਛੱਡੀ ਕਿ ਮੇਰੇ ਮੇਰੇ ਨਾਲ ਸੌਂ ਜੇ, ਮੇਰੇ ਨਾਲ ਸੌਂ ਜੇ। ਆਹੋ ਨਹੀਂ ਉਹਨਾਂ ਖੱਤੇ ਨੇ ਕਿ ਭੋਰਾ ਜਿੰਨੀ ਕੁੜੀ ਉਹਦਾ ਸਾਡੇ ਦੀ ਉਹ ਗੱਲ ਕਿਉਂ ਨਹੀਂ ਹਾਂ ਨਹੀਂ ਹੀਰੇ ਵਰਗੀ ਸਾਡੀ ਕੁੜੀ ਕਿਤੇ ਮਾਪੇ ਪਾਲਦੇ ਮਰ ਜਾਂਦੇ ਧੀਆਂ ਨੂੰ, ਨਖੱਤੀਆਂ ਨੂੰ, ਭੋਰਾ ਜਿੰਨਿਆਂ ਨੂੰ ਹੈ।
ਇਸੇ ਕਰਕੇ ਲੋਕ ਜਿਹੜੇ ਧੀਆਂ ਤੋਂ ਜਦੋਂ ਜੰਮਦੀਆਂ ਡਰਦੇ ਲੋਕ, ਡਰਦੇ ਲੋਕ ਇਸੇ ਕਰਕੇ ਡਰਦੇ ਵੀ ਕਿਤੇ ਦੁੱਖ ਬੜਾ ਨਾ ਧੀਆਂ ਦਾ।
ਧੀਆਂ ਦਾ ਸਾਡੇ ਹੱਥੀਂ ਜੰਮੀ ਪਲੀ ਆ, ਸਾਡੇ ਹੱਥੀਂ ਜੰਮੀ ਪਲੀ, ਸਾਡੇ ਹੱਥੀਂ ਸਾਰੇ ਉਹਨੇ
ਸਾਡੀ ਧੀ ਨੇ ਕੰਮ ਵੱਲੋਂ ਕਹਿੰਦੇ ਹੁੰਦੇ ਨੇ, ਕੋਈ ਕੰਮ ਵੱਲੋਂ ਕਮੀ ਪੇਸ਼ੀ ਨਹੀਂ, ਸਾਰਾ ਕੰਮ ਕਰਦਾ ਕੁੜੀ ਉਹ ਕਰਦੀ ਸੀ, ਬਹੁਤ ਕੰਮ
ਕਿਤੇ ਚੂੜੇ ਪਾਏ ਹੱਥੀਂ।
ਘਰ ਵੱਲੋਂ ਦਾ ਕੀ ਕੰਮ ਕਰਦਾ ਇਹ?
ਕਰਦੀ ਸੀ। ਪੈਟਰੋਲ ਪੰਪ ਤੇ ਲੱਗਾ ਸੀ। ਹਾਂਜੀ।
ਕਿੰਨੇ ਪਰਿਵਾਰ ਚ ਹੋਰ ਕਿੰਨੀਆਂ ਭੈਣਾਂ ਨੇ?
ਪਰਿਵਾਰ ਦੇ ਵਿੱਚ ਉਹਨਾਂ ਦੀਆਂ ਤਿੰਨ ਬੇਟੀਆਂ ਨੇ।
ਹਾਂ, ਇੱਧਰ ਇੱਧਰ ਆ
ਇੱਧਰ ਸਾਡੇ ਦੋ ਬੇਟੀਆਂ ਇਹਨਾਂ ਦੀਆਂ, ਇੱਕ ਮੇਰੀ ਹੈ।
ਦੋ ਬੇਟੀ ਨਹੀਂ
ਹਾਂਜੀ, ਤਿੰਨ ਬੇਟੀਆਂ ਸੀ, ਦੋ ਬੇਟੇ ਸਾਡੇ।
ਹੁਣ ਕੀ ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ?
ਇਹੀ ਮੰਗ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਇਨਸਾਫ ਚਾਹੀਦਾ, ਸਾਨੂੰ ਬਸ ਕੁੜੀ ਸਾਡੀ ਮੁੱਕੀ, ਸਾਨੂੰ ਉਹ ਸਾਰਾ ਟੱਬਰ ਸਾਨੂੰ ਜੇਲ੍ਹ 'ਚ ਚਾਹੀਦਾ ਵਾ, ਸਾਰਾ ਟੱਬਰ ਜਾਣੇ।
ਸਰ ਇਨਸਾਫ। ਅੱਜ ਸਾਡੀ ਇੱਕ ਬੇਟੀ ਨਾਲ ਇਹ ਕੰਮ ਹੋਇਆ, ਕੱਲ ਨੂੰ ਹੋਰ ਬੇਟੀਆਂ ਨਾਲ ਹੋਊਗਾ।
ਹਾਂ, ਪਰ ਹੋਰ ਹੋ ਸਕਦਾ ਵਾ, ਹੋ ਸਕਦਾ ਇਹ ਥੋੜਾ ਜਿਹਾ।
ਅਸੀਂ ਗਰੀਬ ਬੰਦੇ ਆ, ਪਹਿਲਾਂ ਹੀ ਉਹਨਾਂ ਦੇ ਸਿਰ ਤੇ ਬੜਾ ਭਾਰ, ਮੇਰੇ ਹਸਬੰਡ ਦੀ ਡੈਥ ਹੋ ਗਈ।
ਛੇ ਮਹੀਨੇ ਹੋ ਗਏ ਪਰ ਉਹ ਸਾਡਾ ਦੇਰ ਮੁੱਕਾ ਹੈ, ਉਹਦੇ ਉਹਦੇ ਤੇ ਉਹ ਨਹੀਂ ਸਾਨੂੰ ਭੁੱਲਿਆ ਤੇ ਆਹ ਸਾਡੇ ਨਾਲ ਚਾਂਸ ਹੋ ਗਿਆ, ਛੇ ਮਹੀਨਿਆਂ ਪਿੱਛੋਂ ਆਹ ਚਾਂਸ ਹੋ ਗਿਆ ਸਾਡੇ ਨਾਲ ਹੈ। ਨਹੀਂ,
ਅਸੀਂ ਤੇ ਸਰ ਆਪਣੇ ਰਿਸ਼ਤੇਦਾਰ ਮੰਨੇ ਸੀਗੇ ਸਾਡੇ, ਪਰ ਮੈਂ ਹੀ ਵਿੱਚ ਪੈ ਕੇ ਮੈਂ ਹੀ ਕਿਹਾ ਕਿ ਚਲੋ ਸਾਡੀ ਧੀ ਸੁਖੀ ਰਹੂਗੀ। ਸਾਨੂੰ ਨਹੀਂ ਪਤਾ ਸੀ ਵੀ ਉਹ ਏਡੇ ਨਿਰਦਈ ਨਿਕਲਣਗੇ।
ਐਡੇ ਗੰਦੇ ਬੰਦੇ, ਐਡੇ ਗੰਦੇ
ਇੱਕ
ਅੱਜ ਤਿੰਨ ਦਿਨ ਹੁੰਦੇ ਲਾਸ਼
ਬੰਦੇ।
ਇੱਕ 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 ਜਿਹੜਾ ਅਹ, ਗਏ ਆ।
ਕੋਈ ਸੁਣਵਾਈ ਨਹੀਂ ਕਰਨ ਦੇ ਸਾਡੀ। ਤਿੰਨ ਦਿਨ ਹੋ ਗਏ ਸਾਡੀ ਬੇਟੀ ਰੋਲਦੀ ਨੂੰ। ਪਹਿਲਾਂ ਇਹਨਾਂ ਨੇ ਰੋਲੀ, ਹੁਣ ਉੱਥੇ ਰੋਲਣ ਦੀ ਆ। ਕੋਈ ਸਭ ਪੈਸੇ ਦੇ ਹੀ ਆ। ਪੁਲਿਸ ਵੀ ਅੱਜ ਕੱਲ ਪੈਸੇ ਦੀ, ਸਰਕਾਰਾਂ ਵੀ ਪੈਸੇ ਦੀਆਂ, ਕੋਈ ਨਹੀਂ ਹੈਗਾ ਇੱਥੇ, ਕੋਈ ਨਹੀਂ ਜੋ ਹੈਗਾ ਇੱਥੇ। ਅੱਜ ਤਿੰਨ ਦਿਨ ਹੋ ਗਏ ਸਾਡੀ ਕੋਈ ਨਹੀਂ ਸੁਣਦੇ ਆ।
ਅੱਜ ਅੱਜ ਤੁਹਾਡੇ ਪਰਿਵਾਰ ਵਾਲੇ ਮੰਤਰੀ ਸਾਹਿਬ ਕੋਲ ਮਿਲ ਗਏ, ਉਹਨਾਂ ਨੇ
ਹਾਂਜੀ, ਗਏ, ਅਜੇ ਕੁਝ ਪਤਾ ਨਹੀਂ ਲੱਗਾ ਸਾਨੂੰ ਇਸ ਬਾਰੇ।
ਉਹਨਾਂ ਨੇ ਕਿਹਾ ਗਿਆ ਵੀ ਜਿਹੜਾ ਅਸੀਂ ਪੋਸਟਮਾਰਟਮ ਪੱਟੀ ਨਹੀਂ ਕਰਾਉਣਾ, ਤੰਦਾ ਕਰਾਉਣਾ।
ਹਾਂਜੀ ਸਰ, ਜੇ ਉਹਨੇ ਆਪ ਕੀਤੀ ਕੁਝ, ਇਹਨਾਂ ਨੇ ਗਹਿਣਾ ਕਿਉਂ ਲਾਇਆ ਉਹਦਾ? ਉਹਦਾ ਲੀੜਾ ਕੱਪੜਾ ਸਭ, ਸਿਰਫ ਤਿੰਨ ਚਾਰ ਸੂਟ ਅਲਮਾਰੀ 'ਚ ਰਹਿਣ ਦਿੱਤੇ ਕਿਉਂ? ਸਭ ਕੁਝ ਉਹਨਾਂ ਨੇ ਕੱਢ ਲਿਆ, ਕਿਉਂ ਕੱਢਿਆ ਫਿਰ?
ਮਤਲਬ ਇਹਦੀ ਜਿਹੜੀ ਮੌਤ ਦਾ ਕਾਰਨ ਸਿਰਫ ਇਹੋ ਹੀ ਹੈ ਵੀ ਚਾਚਾ ਸਹੁਰਾ ਗਲਤ ਸੰਬੰਧ ਕਰਦਾ।
ਚਾਚਾ ਸਹੁਰਾ ਗਲਤ ਸੰਬੰਧ, ਕਹਿੰਦਾ ਜਾਂ ਗੱਡੀ ਲਿਆ। ਦੇਖੋ ਘਰ ਉਹਦਾ ਪਿਤਾ ਗੱਡੀ ਦੇਣ ਜੋਗਾ ਹੈਗਾ ਕੀ? ਆ ਘਰ ਹੈ, ਕੀ ਦੇਊਗਾ? ਅਜੇ ਅੱਠ ਦਸ ਮਹੀਨੇ, ਨੌ ਮਹੀਨੇ ਭਰਾ ਮੁੱਕੇ ਨੂੰ, ਅਜੇ ਸਾਡਾ ਉਧਰ ਕੰਮ ਨਹੀਂ ਚੱਲਣ ਦੇ। ਇਹਨਾਂ ਨੂੰ ਇਹ ਸੀ ਇੱਧਰ ਵੀ ਇਹਨਾਂ ਨੇ ਕਰਤਾ।
ਤਾਂ ਜਿਸ ਘਰ ਵਿੱਚ ਖੁਸ਼ੀਆਂ ਖੇੜੇ ਸਨ।
ਮਾਪੇ ਗੱਡੀਆਂ ਦੇਣ ਜੇ ਕੋਲ ਦਿਹਾੜੀਆਂ ਵਾਲੇ ਮਾਪੇ ਹੈ, ਮਾਪੇ ਗੱਡੀਆਂ ਦੇਣ ਜੇ ਤੇ ਧੀਆਂ ਨੂੰ ਮੈਂ ਤਾਂ ਫਾਹ ਦੇ ਕੇ ਮਾਪੇ ਘਰੇ ਮਾਰ ਦਿੰਦੇ ਨਹੀਂ ਨਾ,
ਹਾਂਜੀ
ਭਾਜੀ, ਗਾੜੀ ਉਹਨਾਂ ਦੀਆਂ ਜਨਾਨੀਆਂ ਕਹਿੰਦੀਆਂ,
ਵਿਆਹ ਨਹੀਂ ਨਾ, ਵਿਆਹ ਨਹੀਂ ਨਾ ਲੈਂਦੀ ਧੀਆਂ ਦੇ ਧੀਆਂ ਨਾਲ ਉਹ ਕੁਛ ਹੋਣਾ ਵਾ ਤੇ ਹੈ।
ਜਦੋਂ ਆਪਾਂ ਗਏ ਨਾ, ਉਹਨਾਂ ਦੀਆਂ ਜਨਾਨੀਆਂ ਕਹਿੰਦੀਆਂ ਹੱਥ ਜੋੜ ਕੇ ਇਹ ਮਾਫੀ ਮੰਗ ਲੈਨੇ ਆ, ਤੁਸੀਂ ਸਾਡੇ ਕੋਲ ਤਿੰਨ ਲੱਖ ਰੁਪਈਆ ਲੈ ਲਓ ਤੇ ਸਾਨੂੰ ਸੰਸਕਾਰ ਕਰ ਲੈਣ ਦਿਓ।
ਤਿੰਨ ਲੱਖ ਰੁਪਇਆ ਲੈ ਲਓ। ਕੱਲ ਆਏ ਬੰਦੇ, ਕੱਲ ਸਵੇਰੇ ਬੰਦੇ ਆਏ।
ਫਿਰ ਮੈਂ ਉਸ ਨੂੰ ਕਿਹਾ, ਮੈਂ ਕਿਹਾ ਤੇਰੀ ਬੇਟੀ ਨਹੀਂ ਹੈਗੀ ਘਰੇ? ਮੈਂ ਕਿਹਾ ਤੈਨੂੰ ਵਿੱਚ ਰੱਖਣਾ ਹੈ, ਤੇਰੇ ਤੇ ਹੀ ਪਰਚਾ ਕਰਾਉਣਾ।
ਹੂੰ।
ਅੱਜ ਤੱਕ ਉਹ ਆਜ਼ਾਦ ਘੁੰਮਦੇ ਫਿਰਦੇ।
ਅੱਛਾ ਕਹਿੰਦੇ ਵੀ ਅੱਛਾ ਕਹਿੰਦੇ ਪੈਸੇ ਲੈ ਲਓ।
ਤਿੰਨ ਲੱਖ ਰੁਪਈਆ ਲੈ ਲਓ, ਸਾਡੇ ਨਾਲ ਨਿਬੇੜ ਲਓ।
ਅੱਛਾ ਅੱਛਾ।
ਤਿੰਨ ਲੱਖ ਦਾ ਤਾਂ ਅਸੀਂ ਗਹਿਣਾ ਹੀ ਪਾ ਚੁੱਕੇ, ਜ਼ਿਆਦਾ ਹੀ ਪਾ ਚੁੱਕੇ। ਦੱਸੋ ਕੀ ਕਰੀਏ? ਧੀਆਂ ਵਾਲਿਆਂ ਦਾ ਕੋਈ ਇਨਸਾਫ ਨਹੀਂ ਹੈਗਾ। ਬਹੁਤ ਜ਼ਿਆਦਾ ਸਾਡੇ ਨਾਲ ਧੱਕਾ ਹੈ, ਸਾਨੂੰ ਇਨਸਾਫ ਚਾਹੀਦਾ, ਉਹਨਾਂ ਨੂੰ ਸਜ਼ਾ ਚਾਹੀਦੀ, ਸਜ਼ਾ ਚਾਹੀਦਾ।
ਸਾਨੂੰ ਇਹਦੀ ਮਾਂ ਨੂੰ ਇਨਸਾਫ ਚਾਹੀਦਾ ਬਸ, ਆ ਮਾਂ ਨੂੰ ਇਨਸਾਫ ਚਾਹੀਦਾ ਬਸ।
ਇਹ ਇਹ
ਐਡੀ ਭੋਲੀ
ਆਹੋ
ਇਹ
ਸਾਡੀ ਭੈਣ
ਭੈਣ
ਭੈਣ ਜੀ,
ਕੋਈ ਸਾਹਿਬ।
ਕਹਿੰਦੀ ਨਹੀਂ, ਇਨਸਾਫ ਚਾਹੀਦਾ ਵਾ ਸਾਨੂੰ।
ਤੁਸੀਂ ਕੁਝ ਕਹਿਣਾ ਚਾਹੁੰਦੇ?
ਆਹੋ,
ਮੈਨੂੰ ਸਜ਼ਾ ਦੇ ਦਿਓ, ਮੇਰੀ ਨੀਤ ਵਾਪਸ ਆ ਜਾਊਗੀ, ਮੇਰੀ ਨੀਤ ਵਾਪਸ ਆ ਜਾਊਗੀ।
ਧੀਆਂ ਮਾਪੇ ਜੰਮਦੇ ਆ, ਪਾਲਦੇ ਆ।
ਮੈਂ ਨੀ ਤੈਨੂੰ ਕਿਤਨਾ ਗਾਲਾਂ ਲਾਉਣੀ, ਮੈਂ ਉਹਦੀਆਂ ਚੁੰਨੀਆਂ ਗਾਲਾਂ ਲਾਉਣੀ। ਮੈਂ ਕਹਿੰਦੀ ਤੂੰ ਨੀ ਤੂੰ ਤਾਂ ਮੇਰੇ ਕੋ ਆ ਜਾ, ਮੈਂ ਨੀ ਤੈਨੂੰ ਲੈ ਆਉਂਦੀ, ਮੇਰੀ ਧੀ ਨੂੰ ਕਿਉਂ ਕਰਦੇ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਜਿਹੜੀ ਬੇਟੀ ਦਾ ਪਰਿਵਾਰ ਜਿਹੜਾ ਵਿਲਕਦਾ ਪਿਆ ਵਾ, ਕਲਪਦਾ ਪਿਆ ਵਾ, ਕਿਉਂਕਿ ਛੋਟਾ ਜਿਹਾ ਬੱਚਾ ਜੋ ਛੋਟੀਆਂ ਧੀਆਂ ਨੂੰ ਜੋ ਪਾਲਿਆ ਜਾਂਦਾ ਵਾ ਤਾਂ ਕਾਫੀ ਜਦੋਜਹਿਦ ਕੀਤੀ ਜਾਂਦੀ ਆ ਉਸ ਪਰਿਵਾਰ ਨੂੰ ਪਾਲਣ ਪੋਸ਼ਣ ਵਾਸਤੇ, ਧੀਆਂ ਨੂੰ ਪਾਲਿਆ ਜਾਂਦਾ ਵਾ। ਲੇਕਿਨ ਅੱਜ ਇਸ ਘਰ ਦੇ ਘਰ ਕੀਨੇ ਪੈ ਰਹੇ ਆ, ਕਿਉਂਕਿ ਧੀ ਦਾ ਇੱਕ ਕਤਲ ਹੋਇਆ ਵਾ। ਪਰਿਵਾਰ ਵੱਲੋਂ ਇਹ ਕਿਹਾ ਜਾਂਦਾ ਵੀ ਸਾਡੀ ਧੀ ਨੂੰ ਜਿਹੜਾ ਵਾ ਉਹਦੇ ਸਹੁਰੇ ਪਰਿਵਾਰ ਵੱਲੋਂ ਮਾਰਿਆ ਗਿਆ ਵਾ। ਤੇ ਇਸ ਸੰਬੰਧੀ ਇੱਥੋਂ ਦੇ ਜਿਹੜੇ ਮੰਤਰੀ ਸਾਹਿਬ ਤੱਕ ਵੀ ਪਹੁੰਚ ਕੀਤੀ ਗਈ, ਉਹਨਾਂ ਨੂੰ ਇਹੋ ਗੱਲ ਕਹੀ ਗਈ ਆ ਵੀ ਜਿਹੜਾ ਸਾਡੀ ਬੇਟੀ ਆ, ਇਹਦਾ ਜਿਹੜਾ ਪੋਸਟਮਾਰਟਮ ਆ, ਇਹੀ ਪੱਟੀ ਨਹੀਂ ਕਰਾਉਣਾ, ਤਰਨ ਦਾ ਕਰਾਉਣਾ ਵਾ। ਤਾਂ ਅਸੀਂ ਪਹਿਲਾਂ ਕੋਟ ਸੰਧੀ ਵੱਲ ਪਹੁੰਚੇ ਸਾਂ, ਜਿੱਥੇ ਇੱਕ ਜਿਹੜੀ ਨਵ ਵਿਆਹੁਤਾ ਔਰਤ ਜਿਹੜੀ ਕੁੜੀ ਦੀ ਜਿਹੜੀ ਮੌਤ ਹੋਈ ਸੀ, ਜਿਹਦਾ ਪਰਿਵਾਰ ਵੱਲੋਂ ਆਰੋਪ ਲਗਾਏ ਗਏ ਸਨ ਵੀ ਜਿਹਦੇ ਸਹੁਰੇ ਪਰਿਵਾਰ ਵੱਲੋਂ ਉਹਨਾਂ ਨੂੰ ਫਾਹ ਲਾ ਕੇ ਮਾਰ ਦਿੱਤਾ ਗਿਆ ਵਾ, ਕਤਲ ਕੀਤਾ ਗਿਆ, ਜਿਹਦੀ ਫਰਿਆਦ ਲੈ ਕੇ ਉਹ ਮੰਤਰੀ ਸਾਹਿਬ ਕੋਲ ਹੀ ਪਹੁੰਚੇ ਸਨ। ਪਰਿਵਾਰ ਨਾਲ ਸਾਰੀ ਗੱਲ ਕੀਤੀ ਹੈ। ਉਸ ਤੋਂ ਬਾਅਦ ਅਸੀਂ ਦੂਸਰੇ ਜਿਹੜੇ ਸਹੁਰੇ ਪਰਿਵਾਰ ਉਹਨਾਂ ਦਾ ਪੱਖ ਜਾਣਨ ਆਏ, ਕਿਉਂਕਿ ਸਾਡਾ ਇਹ ਨਿਯਮ ਬਣਦਾ ਵਾ ਵੀ ਜਿਹੜਾ ਅਸੀਂ ਦੋਵੇਂ ਪਰਿਵਾਰਾਂ ਦੀ ਗੱਲ ਜ਼ਰੂਰ ਤੁਹਾਡੇ ਤੇ ਸਾਂਝੀ ਕੀਤੀ ਜਾਵੇ ਤਾਂ ਜੋ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋਵੇ। ਤਾਂ ਇਸ ਟਾਈਮ ਤੇ ਸਾਡੇ ਨਾਲ ਸਹੁਰਾ ਪਰਿਵਾਰ ਜਿਹਦੇ ਤੇ ਇਲਜ਼ਾਮ ਲਗਾਏ ਸਨ, ਜਿਹੜਾ ਚਾਚਾ ਸਹੁਰਾ ਸਰਦਾਰ ਦਿਲਬਾਗ ਸਿੰਘ, ਉਹ ਸਾਡੇ ਨਾਲ ਮੌਜੂਦ ਹੈ, ਜਿਨ੍ਹਾਂ ਤੇ ਲੜਕੀ ਦੇ ਪਰਿਵਾਰ ਵਾਲਿਆਂ ਨੇ ਆਰੋਪ ਲਗਾਏ ਸਨ ਵੀ ਜਿਹੜਾ ਚਾਚਾ ਸਹੁਰਾ ਮੇਰੇ ਨਾਲ ਗਲਤ ਕੰਮ ਕਰਨ ਵਾਸਤੇ ਕਹਿੰਦਾ ਸੀ, ਜਿਹਦੇ ਕਰਕੇ ਉਹਨੇ ਅਹ, ਉਹਨੂੰ ਮੌਤ ਦੇ ਘਾਟ ਉਤਾਰਿਆ ਗਿਆ ਵਾ। ਆਓ ਆਪਾਂ ਗੱਲਬਾਤ ਕਰਦੇ ਹਾਂ, ਸੱਚਾਈ ਜਾਣਨ ਦੀ ਕੋਸ਼ਿਸ਼ ਕਰਦੇ ਹਾਂ, ਆਖਰ ਸੱਚਾਈ ਕੀ ਆ। ਵੀਰ ਜੀ, ਕੀ ਕਹਿਣਾ ਚਾਹੁੰਦੇ ਜੇ, ਜਿਹੜੀ ਲੜਕੀ ਨਵਨੀਤ ਕੌਰ ਜਿਹੜੀ ਮੌਤ ਹੋਈ ਆ, ਉਹਦੇ ਪਰਿਵਾਰ ਵਾਲਿਆਂ ਨੇ ਇਹ ਗੱਲ ਕੀਤੀ ਤਾਂ ਤੇ ਆਰੋਪ ਲਗਾਏ ਨੇ ਕਿ ਤੁਸੀਂ ਉਹਨੂੰ ਗਲਤ ਕੰਮ ਕਰਨ ਵਾਸਤੇ ਕਹਿੰਦੇ ਸੀ, ਜਿਹਦੇ ਕਰਕੇ ਉਹਦੀ ਮੌਤ ਹੋਈ ਆ, ਤੁਸੀਂ ਕੁੱਟ-ਕੁੱਟ ਕੇ ਕੁੜੀ ਨੂੰ ਮਾਰਿਆ। ਤੁਹਾਡਾ ਕੀ ਕੀ ਕਹਿਣਾ ਹੈ?
ਵੇਖੋ ਜੀ, ਤਿੰਨ ਧੀਆਂ ਮੇਰੀਆਂ, ਇੱਕ ਵੱਡੀ ਨੂੰਹ ਆ, ਇੱਕ ਇਹ ਮੇਰੀ ਨੂੰਹ ਸੀ। ਇਹ ਸਾਡੀ ਹੈ ਰਿਸ਼ਤੇਦਾਰੀ, ਮੇਰੀ ਸਗੀ ਭੂਆ ਦੀ ਪੋਤਰੀ ਆ। ਇਹਦੀ ਪਹਿਲਾਂ ਵੀ ਮੈਰਿਜ ਹੋਈ ਆ, ਲਵ ਮੈਰਿਜ ਕਰਾਈ ਸੀ, ਉੱਥੋਂ ਇਹਦਾ ਤਲਾਕ ਹੋ ਗਿਆ। ਉੱਥੋਂ ਤਲਾਕ ਹੋ ਗਿਆ, ਉਹਦੇ ਬਾਅਦ ਦੇ ਵਿੱਚੋਂ ਚਲੋ ਇਹਨਾਂ ਦਾ ਫੈਸਲਾ ਹੋ ਗਿਆ, ਦੋ ਤਿੰਨ ਵਾਰਾਂ ਤਲਾਕ ਹੋਇਆ, ਪਿੱਦੀ ਕਚਹਿਰੀ 'ਚ ਵੀ ਹੋਇਆ, ਮੁੜ ਕੇ ਬਾਅਦ 'ਚ ਬੰਦਿਆਂ 'ਚ ਹੋਇਆ। ਮੁੜ ਕੇ ਚਲੋ ਸਾਡੇ ਫੁੱਫੜ ਜੀ ਆਏ ਇੱਥੇ ਤੇ ਸਾਡੀ ਗੱਲਬਾਤ ਚੱਲੀ ਇਸ ਤਰ੍ਹਾਂ ਰਿਸ਼ਤੇ ਬਾਰੇ, ਤੇ ਫੁੱਫੜ ਜੀ ਨੂੰ ਮੈਂ ਇਹ ਗੱਲ ਕਹੀ ਵੀ ਆਪਣਾ ਬਣਦਾ ਵਾ, ਤੇ ਫੁੱਫੜ ਜੀ ਨੇ ਆਖਿਆ ਜਦੋਂ ਤੂੰ ਤੇ ਮੈਂ ਸਿੱਧਾ ਤੇ ਆਪਾਂ ਕਿਸੇ ਨੂੰ ਕੀ ਆਖਣਾ। ਤੇ ਚਲੋ ਅਸੀਂ ਮੁੜ ਕੇ ਰਿਸ਼ਤਾ ਪੱਕਾ ਕਰ ਲਿਆ। ਮੁੜ ਕੇ ਥੋੜ੍ਹੇ ਟਾਈਮ ਦੇ ਵਿੱਚ ਵਿੱਚ ਅਸੀਂ ਵਿਆਹ ਕਰ ਲਿਆ। ਕੋਈ ਲੈਣ ਦੇਣ ਦੀ ਮੰਗ ਨਹੀਂ ਹੋਈ। ਇਹਨਾਂ ਨੇ ਆਖਿਆ ਕੁੜੀ ਕੁੜੀ ਆ, ਤੇ ਅਸੀਂ ਆਖਿਆ ਭਈ ਅਸੀਂ ਮੰਗਿਆ ਵੀ ਕੀ ਤੁਹਾਡੇ ਵੀ, ਜਦੋਂ ਹੈ ਹੀ ਆਪਣੀ ਰਿਸ਼ਤੇਦਾਰੀ, ਦੂਜੀ ਗੱਲ ਹੀ ਨਹੀਂ। ਤੇ ਚਲੋ ਸਰੋਪਿਆਂ ਨਾਲ ਆਪਣੀਆਂ ਮਿਲਣੀਆਂ ਹੋਈਆਂ, ਕੋਈ ਆਪਣਾ ਲੈਣ ਦੇਣ ਨਹੀਂ ਹੋਇਆ। ਜੇ ਕੋਈ ਲੈਣ ਦੇਣ ਹੋਇਆ ਵਾ ਤੇ ਇਹ ਵੀ ਗੁਰਦੁਆਰੇ ਸਹੁੰ ਖਾ ਜਾਣ ਤੇ ਮੈਂ ਵੀ ਸਹੁੰ ਖਾ ਜਾਣਾ। ਟਾਹਲਾ ਸਾਹਿਬ ਮੈਂ ਇਹਨਾਂ, ਟਾਹਲਾ ਸਾਹਿਬ ਇਹ ਹੁੰਦੇ ਆ।
ਜਿਹੜੇ ਤੁਹਾਡੇ ਤੇ ਤੁਹਾਡੇ ਤੇ ਆਰੋਪ ਲਗਾਏ ਗਏ ਆ ਕਿ ਤੁਹਾਡੇ ਵੱਲੋਂ ਕੁੜੀ ਨੂੰ ਕਿਹਾ ਕਿ ਮੇਰਾ ਕੋਈ ਗਲਤ ਸੰਬੰਧ ਬਣਾ, ਜਿਹਦੇ ਕਰਕੇ ਕੁੜੀ ਨੂੰ ਇਹ ਕੁੱਟਮਾਰ ਕਰਦੇ, ਇਹੋ ਜਿਹੀ ਕੀ ਸੱਚਾਈ ਕੀ ਹੈ?
ਹਾਂਜੀ, ਵੇਖੋ ਜੀ, ਅੱਜ ਤੱਕ ਨਾ ਕੋਈ ਕੁੱਟਮਾਰ, ਤੇ ਜਿਹੜੇ ਮੇਰੇ ਤੇ ਆਰੋਪ ਲਾਏ ਆ, ਜੇ ਮੰਨ ਲਓ ਇਹ ਮੈਂ ਗੱਲ ਕਹੀ ਸੀ, ਉਹ ਕੁੜੀ ਇਹਨਾਂ ਨੂੰ ਦੱਸਦੀ ਤੇ ਇਹ ਦੋ ਬੰਦੇ ਲੈ ਕੇ ਮੇਰੇ ਕੋਲ ਆਉਂਦੇ, ਬੰਦੇ ਲੈ ਕੇ ਆਉਂਦੇ, ਮੈਂ ਇੱਥੇ ਮੈਨੂੰ ਦੋ ਬੰਦਿਆਂ 'ਚ ਬਹਾਉਂਦੇ, ਮੈਂ ਮੇਰੇ ਤੋਂ ਉਹਦਾ ਜਵਾਬ ਲੈਂਦੇ। ਤੇ ਅਸੀਂ ਤਾਂ ਧੀ ਬਣਾ ਕੇ ਲਿਆਂਦੀ ਸੀ, ਧੀ ਬਣਾ ਕੇ ਰੱਖੀ। ਇਹੋ ਜਿਹੀ ਕੋਈ ਗੱਲਬਾਤ ਨਹੀਂ ਗੀ, ਨਾ ਕੋਈ ਗਲਤ ਆਪਾਂ ਉਹਨੂੰ ਕਿਹਾ ਵਾ। ਅੱਜ ਤੱਕ ਉਹਨਾਂ ਨੂੰ ਪੁੱਛ ਕੇ ਵੇਖ ਲਓ ਵੀ ਫਿਟੇ ਮੂੰਹ ਵੀ ਉਹਨੂੰ ਕਿਹਾ ਵਾ।
ਜਿਹੜੀ ਜਿਹੜੀ ਉਹਦੇ ਅਹ, ਉਹਦੀ ਡੈੱਡ ਬੋਡੀ ਆ, ਉਹ ਤੇ ਦਿਖਾਏ ਨਿਸ਼ਾਨ ਦਿਖਾਏ ਉਹਨਾਂ ਫੋਟੋ ਦੇ ਨਾਲ ਨਿਸ਼ਾਨ ਦਿਖਾਏ ਵੀ ਇਹਦੇ ਨੀਲ ਪਏ ਆ, ਉਹ ਨੀਲ ਜਿਹੜੇ ਆਖਰ ਕਿ- ਕਿੰਨੇ ਪਏ ਜਾਂ ਉਹ ਕਿੱਥੋਂ ਆਏ ਆ?
ਹਾਂਜੀ, ਵੇਖੋ ਜੀ ਸਰ, ਮੈਂ ਤਾਂ ਪਹਿਲਾਂ ਵੀ ਇਹ ਗੱਲ ਕਰਤੀ ਭਈ ਇਹ ਵੀ ਟਾਹਲਾ ਸਾਹਿਬ ਆਉਂਦੇ, ਮੈਂ ਵੀ ਟਾਹਲਾ ਸਾਹਿਬ ਆਉਂਦਾ। ਇਹ ਵੀ ਆ ਕੇ ਉੱਥੇ ਕਹਿ ਦੇਣ ਭਈ ਇਹਦਾ ਕੁੜੀ ਦਾ ਪਿਓ ਕਹਿ ਦੇ ਭਈ ਮੈਂ ਨਹੀਂ ਕੁੱਟੀ।
ਹੂੰ
ਇਹ ਗੱਲ ਸਾਨੂੰ ਟਾਹਲਾ ਸਾਹਿਬ ਤੋਂ ਅਸੀਂ ਲੈਣ ਗਏ ਆ, ਮੈਂ ਤੇ ਮੇਰੇ ਘਰ ਦੀ। ਇਹ ਗੱਲ ਮੇਰੇ ਫੁੱਫੜ ਜੀ ਨੇ ਮੈਨੂੰ ਦੱਸੀ ਆ ਭਈ ਮਾਵਾਂ ਧੀਆਂ ਨੇ ਬੌਕਰ ਨਾਲ ਛੰਡੀਆਂ ਹੀ ਅੱਜ।
ਹੂੰ ਹੂੰ ਕਾਰਨ ਕੀ ਬਣਿਆ, ਕਿਉਂ ਮਤਲਬ ਉਹਨਾਂ ਕੁੱਟ ਮਾਰਦੀ ਉਹਦੀ ਉਥੇ ਪੇਕੇ ਕੁੱਟ ਮਾਰਦੀ ਹੋਈ ਸੀ?
ਤੇ ਵੇਖੋ ਜੀ, ਹਾਂ, ਪੇਕਿਆਂ ਨੇ ਕੀਤੀ, ਪੇਕਿਆਂ ਨੇ ਕੀਤੀ ਆ।
ਹੂੰ
ਸਾਨੂੰ ਉਹਦੇ ਬਾਰੇ ਨਹੀਂ ਪਤਾ ਵੀ ਕੀ ਕਾਰਨ ਬਣਿਆ ਤੇ ਕੀ ਨਹੀਂ ਬਣਿਆ।
ਹੂੰ
ਫਿਰ ਬਾਅਦ ਦੇ ਵਿੱਚ ਜਦੋਂ ਅਸੀਂ ਕੁੜੀ ਨੂੰ ਲੈ ਆਏ ਆ, ਕੁੜੀ ਨੇ ਆ ਕੇ ਖੁਦ ਮੈਨੂੰ ਆਖਿਆ ਵੀ ਤੁਹਾਡੀ ਵਜ੍ਹਾ ਦੇ ਨਾਲ ਮੇਰੇ ਨੀਲ ਪਏ ਜੇ।
ਹੂੰ
ਤੇ ਮੈਂ ਕਿਹਾ ਮੇਰੀ ਵਜ੍ਹਾ ਦੇ ਨਾਲ ਨਹੀਂ, ਤੇਰੀਆਂ ਮਾਂ ਤੇਰੀ ਮਾਂ ਤੋਂ ਤੇ ਤੇਰੀਆਂ ਕਰਤੂਤਾਂ ਤੋਂ ਪਏ। ਮੈਂ ਆਹ ਗੱਲ ਕਹੀ ਆ। ਜਿਹੜੇ ਵੇਖੋ ਇਹ ਨੀਲ ਆਂਦੇ ਆ ਬਈ ਇਹਨਾਂ ਗਲ ਘੁੱਟ ਕੇ ਮਾਰੀ ਆ, ਇਹ ਗੱਲ ਦੀ ਸੱਚਾਈ ਮੈਂ ਗੁਰੂ ਘਰ ਜਾ ਕੇ ਸਹੁੰ ਦੇ ਕੇ ਦਊਂਗਾ ਤੇ ਇਹ ਵੀ ਸਹੁੰ ਦੇ ਦੇਣ ਭਈ ਇਹਨਾਂ ਹਾਂ ਮਾਰਤੀ।
ਇਹ ਇੱਕ ਉਹ ਆਰੋਪ ਲਗਾ ਰਹੇ ਪਏ ਨੇ ਵੀ ਇਹ ਕਾਰ ਮੰਗਦੇ ਪਏ ਸੀ, ਕਾਰ ਦੀ ਮੰਗ ਕੀਤੀ ਗਈ, ਜਿਹਦੇ ਕਰਕੇ ਇਹ ਵੀ ਇਹਦਾ ਤ- ਅਹ ਤੰਗ ਪਰੇਸ਼ਾਨ ਕਰਦੇ ਸੀ, ਜਿਹਦੇ ਕਰਕੇ ਤੂੰ ਕਾਰ ਲੈ ਕੇ ਆ, ਕੋਈ ਇਹੋ ਜਿਹੀ ਗੱਲ?
ਨਾ ਜੀ ਨਾ, ਇਹੋ ਜਿਹੀ ਕੋਈ ਗੱਲ ਨਹੀਂ। ਮਹਾਰਾਜ ਦਾ ਦਿੱਤਾ ਸਭ ਕੁਝ ਸਾਡੇ ਘਰ। ਜੇ ਅਸੀਂ ਕਾਰ ਮੰਗਦੇ ਹੁੰਦੇ ਸਰੋਪਿਆਂ ਨਾ ਮਿਲਣੀਆਂ ਕਰਦੇ। ਦੱਸੋ, ਉੱਥੇ ਤੁਹਾਨੂੰ ਐਲਬਮ ਮੈਂ ਵਿਖਾ ਦਿੰਦਾ, ਉਹਦੇ ਵਿੱਚ ਵੇਖ ਲਓ ਭਈ ਕੀ ਮਤਲਬ ਅਸੀਂ ਕੋਈ ਮੰਗ ਕੀਤੀ ਆ ਜਾਂ ਇਹ ਇਹ ਚੀਜ਼ਾਂ ਸਹੁੰ ਤੇ ਆ ਆ ਜਾਣ ਮੇਰੇ ਨਾਲ, ਵੀ ਗੁਰੂ ਘਰ ਆ ਕੇ ਸਹੁੰ ਖਾ ਜਾਣ ਤੇ ਮੈਂ ਮੰਨ ਜਾਂਦਾ।
ਹੂੰ ਪਰਿਵਾਰ ਨੇ ਇਹ ਵੀ ਕਿਹਾ ਵੀ ਜਿਹੜਾ ਗਹਿਣਾ ਗੱਟਾ ਸੀ ਉਹ ਵੀ ਇਹਨਾਂ ਨੇ ਖੋਹ ਲਿਆ, ਸਕੁੰਤਲਾ ਤੱਕ ਲਾ ਲਈਆਂ।
ਵੇਖੋ ਜੀ, ਹਾਂ, ਇਹ ਬਹੁਤ ਵਧੀਆ ਸਵਾਲ ਤੁਸੀਂ ਵੀ ਕੀਤਾ ਵਾ।
ਹੂੰ
ਜਿਹੜਾ ਗਹਿਣਾ ਅਸੀਂ ਪਾਇਆ ਸੀ ਨਾ ਇਹਦੇ ਗਲ, ਇੱਧਰੋਂ ਜਦੋਂ ਇਹ ਸਾਡੇ ਕੋਲੋਂ ਗਈ ਆ, ਇਹ ਆਪਦੀ ਚਾਚੀ ਦੇ ਨਾਲ ਦਰਬਾਰ ਸਾਹਿਬ ਗਈ। ਚਾਚੀ ਨੇ ਜਿਹੜੀ ਗੱਲ ਦੱਸਣ ਮੁਤਾਬਕ ਇਹਦੀ ਚਾਚੀ ਨੇ ਦੱਸੀ, ਚਾਚੀ ਦੇ ਨਾਲ ਦਰਬਾਰ ਸਾਹਿਬ ਗਈ ਆ।
ਹੂੰ
ਚਾਚੀ ਨੇ ਆਖਿਆ ਜਿੰਨਾ ਚਿਰ ਇਹ ਗਹਿਣਾ ਨਾ ਲਾਵੇਂਗੀ ਮੈਂ ਤੈਨੂੰ ਨਾਲ ਨਹੀਂ ਖੜਨਾ, ਭਈ ਕਿਸੇ ਨੇ ਰਾਹ ਹੀ ਲੁੱਟ ਲਿਆ ਤਾਂ ਮੈਂ ਕਿੱਥੋਂ ਦਊਂ।
ਹੂੰ
ਉਹ ਚਾਚੀ ਵੀ ਇਹ ਗੱਲ ਕਹਿ ਦੇ ਭਈ ਮੈਂ ਗਹਿਣਾ ਨਹੀਂ ਲਵਾਇਆ ਤੇ ਅਸੀਂ ਇਹ ਆਰੋਪ ਮੰਨਣ ਨੂੰ ਤਿਆਰ ਹਾਂ।
ਹੂੰ ਚਾਚੀ ਕਿਹਦੀ?
ਨਵਨੀਤ ਦੀ, ਨਵਨੀਤ ਦੀ ਚਾਚੀ।
ਨਵਨੀਤ।
ਫਿਰ ਉਹ ਗਹਿਣਾ ਇਹਨੇ ਉੱਦਾਂ ਹੀ ਲੈ ਜਾਂਦਾ ਵਾ, ਆ ਕੇ ਪਾਇਆ ਨੀ ਗਾ, ਉੱਦਾਂ ਲਿਆ ਕੇ ਮੈਨੂੰ ਫੜਾਤਾ ਵਾ।
ਅੱਛਾ। ਹੂੰ
ਇਹ ਨਹੀਂ ਮੈਂ ਝੂਠ ਬੋਲਣਾ ਭਈ ਜਾਂ ਉੱਥੇ ਛੱਡ ਆਈ ਆ, ਮੇਰੇ ਕੋਲ ਆ।
ਜਿੱਦਣ ਮੌਤ ਹੁੰਦੀ ਹੈ ਨਵਨੀਤ ਕੌਰ ਦੀ, ਉਧਰ ਪਰਿਵਾਰ ਵਾਲੇ ਕਿੱਥੇ ਸੀ?
ਹਾਂਜੀ ਹਾਂਜੀ, ਵੇਖੋ ਜੀ, ਆਪੋ ਆਪਣੇ ਕਮਰਿਆਂ ਦੇ ਵਿੱਚ ਪਏ। ਇਹ ਇੱਥੇ ਅੰਦਰ ਬੈੱਡ ਤੇ ਪਈ ਟੀਵੀ ਵੇਖਣ ਡਈ, ਮੂੰਹ ਪਈ, ਪੋਚੇ ਇਹਨੇ ਜ਼ਰੂਰ ਲਾਏ। ਉਦੋਂ ਉਸ ਦਿਨ ਇਹਦੀ ਮਾਂ ਦੀ ਮੇਰੇ ਨਾਲ ਵੀ ਗੱਲ ਹੋਣ ਡਈ, ਉਹਨੇ ਆਖਿਆ ਭੂਤਨੀ ਕਿੱਥੇ ਆ?
ਹੂੰ
ਮੈਂ ਉਹ ਪੋਚੇ ਲਾਉਣ ਡਈ ਆ। ਤੇ ਪੋਚੇ ਲਾ ਕੇ ਅੰਦਰ ਆ ਕੇ ਮੂਧੀ ਪੈ ਗਏ, ਏਸੀ ਛੱਡ ਲਿਆ, ਟੀਵੀ ਛੱਡ ਲਿਆ, ਲੰਮੇ ਪੈ ਗਏ। ਚਲੋ ਸਾਡੇ ਬੰਦੇ ਦਿਹਾੜੀ ਵਾਲੇ ਲੱਗੇ ਆ। ਮੈਂ ਇਹਨੂੰ ਆਇਆ ਤੇ ਮੈਂ ਕਿਹਾ ਤੂੰ ਰੋਟੀ ਵੀ ਨੀ ਲਵਾਈ ਤੇ ਨਾ ਫੜਾਈ ਆ, ਤੇ ਕੁੜੀ ਵਿਚਾਰੀ ਡਈ ਆ, ਤੂੰ ਰੋਟੀਆਂ ਫੜਾ ਦੇ। ਚਲੋ ਉੱਠ ਕੇ ਇਹਨੇ ਰੋਟੀਆਂ ਫੜਾਤੀਆਂ ਵਾ।
ਹੂੰ
ਰੋਟੀਆਂ ਮੈਂ ਆਪ ਖੁਦ ਅੱਖੀਂ ਵੇਖਿਆ ਬੰਦਿਆਂ ਨੂੰ ਰੋਟੀਆਂ ਫੜਾਉਣ ਦੀ, ਸਾਢੇ ਬਾਰਾਂ ਦਾ ਟਾਈਮ। ਤੇ ਮੁੜ ਕੇ ਬਾਅਦ ਦੇ ਵਿੱਚ ਭਾਂਡੇ ਧੋ ਕੇ ਫਿਰ ਆ ਕੇ ਅੰਦਰ ਲੰਮੇ ਪੈ ਗਈ। ਮੈਂ ਉੱਥੋਂ ਬਾਹਰ ਦੀ ਬਾਹਰ ਪੱਟੀ ਚਲੇ ਗਿਆ। ਮੁੰਡਾ ਸਾਡਾ ਪੰਪ ਤੇ ਆ, ਮੈਂ ਪੱਟੀ ਚਲੇ ਗਿਆ।
ਤੇ ਉਹਨੇ ਟਾਈਮ ਦੇ ਵਿੱਚ ਆ ਕੇ ਇਹਨੇ ਬਾਹਰੋਂ ਸਟੂਲ ਲੈ ਆਂਦਾ ਵਾ ਦਾਦੇ, ਜਿਹੜਾ ਮਤਲਬ ਦੱਸਣ ਮੁਤਾਬਕ ਬਾਹਰੋਂ ਕਿਤੇ ਸਟੂਲ ਚੁੱਕ ਲਿਆਂਦਾ ਬੂਹੇ ਗਾੜੀ ਨੂੰ, ਤੇ ਲਿਆ ਕੇ ਰੱਖ ਕੇ ਮੁੰਡੇ ਦਾ ਇਹਦੇ ਚੋਂ ਸਾਫਾ ਕੱਢ ਕੇ ਉੱਤੇ ਪੱਖੇ ਨਾਲ ਪਾ ਕੇ ਤੇ ਇਹਨੇ ਕਿਤੇ ਫਾਹ ਲੈ ਲਿਆ, ਕੁੰਡੀ ਇਹਨੇ ਮਾਰਤੀ।
ਹੂੰ
ਮੇਰਾ ਨਿੱਕਾ ਜਿਹਾ ਬੇਟਾ ਵਾ, ਉਹਨੇ ਕਿਤੇ ਆ ਪੜਦੇ ਥਾਣੀ ਝੀ ਥਾਣੀ ਵੇਖਿਆ ਉਹਨੇ, ਉਹ ਭੱਜ ਕੇ ਤੇ ਗੁਆਂਢੀਆਂ ਘਰ ਗਿਆ ਵਾ।
ਹੂੰ
ਸਾਡੇ ਘਰ ਫੋਨ ਨਹੀਂ ਹੈਗਾ ਤੀਜਾ, ਇੱਕ ਮੇਰੇ ਤੋਂ ਫੋਨ ਆ, ਇੱਕ ਵੱਡੀ ਨੂੰਹ ਤੋਂ ਆ, ਇੱਕ ਮੁੰਡੇ ਤੋਂ ਆ, ਤਿੰਨ ਫੋਨ ਆ ਘਰ ਦੇ ਵਿੱਚ। ਮੈਂ ਇਸੇ ਕਰਕੇ ਫੋਨ ਨਹੀਂ ਰੱਖਦਾ, ਇਹਦਾ ਕਰੈਕਟਰ ਲੈਸ ਹੈ।
ਹੂੰ ਕਿਹਦਾ?
ਠੀਕ ਹੈ ਜੀ, ਆਪਣਾ ਨਵ ਦਾ।
ਅੱਛਾ।
ਆ ਮੇਰੇ ਕੋਲ ਅਜੇ ਵੀ ਮੈਸੇਜ ਹੈਗੇ ਆ INSTAGRAM 'ਤੇ, ਜਿਹੜਾ ਕੋਈ ਆਗਿਆਪਾਲ ਸਰਪੰਚ ਆ ਹੋਰ ਹੈਗਾ, ਉਹਦਾ ਮੈਨੂੰ ਨਾਂ ਨਹੀਂ ਯਾਦ।
ਹੂੰ
ਮੈਂ ਇਹਦੇ ਘਰਦਿਆਂ ਨੂੰ ਵੀ ਮੈਸੇਜ ਪਾਏ ਵੀ ਆ ਸੁਣੋ ਤੁਸੀਂ।
ਇਹ ਇਹ ਕਿੰਨੇ ਚਿਰ ਪੁਰਾਣੀ ਗੱਲ ਹੈ ਜਿਹੜੀ ਹੈ ਮੈਸੇਜ ਵਾਲੀ ਜਾਂ ਜਿਹੜਾ ਜਿਹੜਾ ਦੱਸਣ ਦੇ ਹੈ?
ਵੇਖੋ ਜੀ, ਆ ਛੇਵਾਂ ਮਹੀਨਾ ਵਿਆਹ ਨੂੰ ਲੱਗਾ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ, ਤੇ ਇਹਦੋਂ ਪਿੱਛੇ ਚੱਲ ਕੇ ਚੱਲੋ ਕੋਈ ਡੇਢ ਦੋ ਮਹੀਨਿਆਂ ਦੀ ਗੱਲ।
ਹੂੰ ਅੱਛਾ।
ਹਾਂ
ਜਿੱਦਣ ਮੌਤ ਹੁੰਦੀ ਆ ਉਦਣ ਇਹ ਦੱਸਦੇ ਪਏ ਆ ਵੀ ਨਾ ਤੇ ਪੱਖਾ ਕੋਈ ਵਿੰਗਾ ਹੋਇਆ, ਨਾ ਉਹਦਾ ਕੋਈ ਪਰ ਟੁੱਟਾ, ਨਾ ਹੀ ਉੱਤੇ ਕੋਈ ਜਲ ਲੱਗਾ।
ਹਾਂ,
ਕੁੜੀ ਸਾਡੀ ਉੱਦਾਂ ਹੀ ਲੰਮੇ ਪਾਈ ਸੀ ਨਾ, ਤੇ ਸਾਨੂੰ ਜਦੋਂ ਅਸੀਂ ਘਰ ਆਏ ਆ ਇਹ ਹੱਸਣ ਖੇਡਣ ਡਏ ਤੇ ਖੁਸ਼ੀਆਂ ਖੇੜੇ ਕਰਨ ਡਏ।
ਵੇਖੋ ਜੀ, ਜਦੋਂ ਘਰ ਉੱਜੜ ਜੇ ਉਦੋਂ ਹਾਸਾ ਆਉਂਦਾ ਵਾ, ਇਹ ਮਰ ਕੇ ਇੱਕ ਕਰ ਹੁੰਦਾ ਵਾ।
ਹੂੰ
ਕੌਣ ਆਂਦਾ ਹੱਸਣ ਖੇਡਣ ਡਏ, ਸਾਰੇ ਇੱਥੇ ਬੈਠੇ ਆ, ਭਰਾ ਹੋਣੀ ਸਾਰੇ ਇੱਥੇ ਬੈਠੇ।
ਉਹ ਕੁੜੀ ਦੇ ਪਰਿਵਾਰ ਵਾਲੇ ਕਹਿ ਰਹੇ ਜੀ।
ਨਹੀਂ ਜੀ, ਗਲਤ ਗੱਲ ਆ। ਉਹ ਸਾਡਾ ਦਸ- ਕੁੜੀ ਦਾ ਦੇਸ਼ ਉੱਜੜ ਗਿਆ ਤਾਂ ਅਸੀਂ ਹੱਸਣਾ ਸੀ ਇੱਥੇ, ਕਾਹਦੇ ਵਾਸਤੇ ਖੁਸ਼ੀਆਂ ਮਨਾਉਣੀਆਂ ਸੀ? ਤੇ ਵੇਂਹਦੇ ਰਹਿ ਗਏ ਵੀ ਇਹ ਕੁੜੀ ਆ ਵੀ ਕਰ ਕੀ ਗਈ ਆ। ਜੇ ਮੈਂ ਇਹਦੇ ਪਰਿਵਾਰ ਨੂੰ ਆਖਿਆ ਲੈ ਜਾਓ ਤੇ ਉਹਨਾਂ ਵੀ ਨਾ ਖੜੀ। ਇਹਦੀ ਮਾਂ ਨੂੰ ਮੈਂ ਆਖਿਆ ਲੈ ਜਾਓ ਮੁੰਡੇ ਨੂੰ ਘਰ ਲੈ ਜਾ, ਤੇ ਉਹਨੇ ਵੀ ਕੋਈ ਨਹੀਂ ਤੁਹਾਡੀ ਘਰ ਦੀ ਗੱਲ ਆ, ਕੋਈ ਨਹੀਂ ਬਹਿ ਕੇ ਕਰ ਲਓ, ਸਮਝਾਓ, ਬਸ ਆਹ ਗੱਲਾਂ ਹੈ।
ਫਿਰ ਮੌਤ ਦਾ ਅਸਲ ਕਾਰਨ ਕੀ?
ਇਹ ਮੌਤ ਦਾ ਅਸਲ ਕਾਰਨ ਉਹਦਾ ਫਾਹ ਵਾ, ਪੱਖੇ ਨਾਲ ਉਹਨੇ ਸਾਫਾ ਪਾ ਕੇ ਫਾਹ ਲਿਆ।
ਹੂੰ ਫਾਹ ਤੇ ਲਿਆ ਵਾ, ਲੇਕਿਨ ਫਾਹ ਲੈਣ ਦਾ ਕਾਰਨ ਕੀ ਬਣਿਆ?
ਹਾਂ, ਕਾਰਨ ਦਾ ਇਹ ਚੀਜ਼ ਦਾ ਨਹੀਂ ਪਤਾ ਲੱਗਾ। ਜਦੋਂ ਦੀ ਪਹਿਲਾਂ ਬਹੁਤ ਵਧੀਆ ਚੱਲਦੀ ਸੀ, ਜਦੋਂ ਦੀ ਉੱਥੇ ਰਹਿ ਕੇ ਆਈ ਆ ਉਦੋਂ ਦਾ ਪਤਾ ਨਹੀਂ ਕੀ ਹੋਇਆ ਤੇ ਕੀ ਨਹੀਂ ਹੋਇਆ, ਉਹਦੀ ਉਹ ਖੁਸ਼ੀ ਨਹੀਂ ਚਿਹਰੇ ਤੇ।
ਜਿਹੜਾ ਉਹ ਪਰਿਵਾਰ ਕੁੜੀ ਦੇ ਪਰਿਵਾਰ ਵਾਲੇ ਕਹਿ ਰਹੇ ਆ ਵੀ ਜਿਹੜਾ ਉਹਦਾ ਘਰ ਵਾਲਾ ਸੀ ਉਹ ਚਾਚਾ ਸਹੁਰਾ ਕਹਿੰਦਾ ਸੀ ਵੀ ਉਹ ਨਮਰਦ ਆ, ਤੂੰ ਮੇਰਾ ਸੰਪਰਕ ਬਣਾ ਲਾ ਤੇ ਮੈਂ ਜਿਹੜਾ ਤੇਰਾ ਗਾਂਹ ਜਿਹੜਾ ਅਹ, ਪਰਿਵਾਰ ਜਿਹੜਾ ਗਾਂਹ ਵੱਧ ਜਾਊਗਾ, ਤੇਰੇ ਬੱਚੇ ਹੋ ਜਾਣਗੇ, ਉਹਨਾਂ ਇਹ ਕਹਿਣਾ ਸੀ।
ਤੇ ਉਹ ਚੀਜ਼ ਦਾ ਇਹਨਾਂ ਨੂੰ ਇਹ ਨਹੀਂ ਪਤਾ ਵੀ ਉਹ ਕਿੰਨਾ ਮਾੜਾ ਅਸਰ ਪਊਗਾ, ਮੇਰਾ ਪਰਿਵਾਰ ਸਾਰਾ ਖੇਰੂ ਖੇਰੂ ਹੋ ਜਾਊਗਾ।
ਹੂੰ ਹੂੰ
ਬਾਕੀ ਇਹਨਾਂ ਨੇ ਟੈਸਟ ਕਰਾਇਆ ਵੀ ਅਨਮਰਦ ਆ ਉਹ, ਜਾਂ ਤੇ ਟੈਸਟ ਕਰਾਉਣ ਫਿਰ ਪਤਾ ਲੱਗਿਆ ਆਪਾਂ ਮੰਨਦੇ ਹਾਂ ਬਈ ਨਮਰਦ ਆ।
ਹੂੰ
ਬਾਕੀ ਮੇਰੀ ਧੀਆਂ ਵਰਗੀ, ਮੈਂ ਇਹ ਗੱਲ ਕਹਿ ਸਕਦਾ ਵਾਂ। ਜਦੋਂ ਮੇਰੇ ਨਾਲ ਮੰਨ ਲਓ ਟਾਹਲਾ ਸਾਹਿਬ ਜਾਂਦੀ ਸੀ ਇੱਥੇ, ਉੱਥੇ ਮੈਂ ਛੱਡ ਕੇ ਆਉਣਾ, ਮੁੰਡੇ ਦਾ ਨਹੀਂ ਟਾਈਮ ਹੁੰਦਾ, ਇਹਨਾਂ ਆਖਣਾ ਤੂੰ ਛੱਡ ਜਾ। ਉਦੋਂ ਨਾ ਇਹਨਾਂ ਨੇ ਦੇਖਿਆ ਵੀ ਚਾਚਾ ਮਤਲਬ ਗਲਤ ਨੀਤ ਨਾਲ ਆਉਂਦਾ ਵਾ।
ਹੂੰ
ਜੇ ਇਹ ਗੱਲ ਹੀ ਤੇ ਆ ਕੇ ਮੇਰੇ ਨਾਲ ਇੱਥੇ ਗੱਲ ਕਰਦੇ, ਮੈਨੂੰ ਬੰਦਿਆਂ 'ਚ ਪਾਉਂਦੇ, ਮੈਨੂੰ ਪੁੱਛਦੇ।
ਹੂੰ
ਸਾਡਾ ਫੁੱਫੜ ਹੀ ਉਹ ਮੇਰੇ ਨਾਲ ਗੱਲ ਕਰਦਾ ਵੀ ਤੂੰ ਆਹ ਗੱਲ ਕੀਤੀ ਆ।
ਉਹਨੇ ਕਿਉਂ ਨਹੀਂ ਕੀਤੀ?
ਹੁਣ ਲੜਕੀ ਦੇ ਪਰਿਵਾਰ ਵਾਲੇ ਮੰਤਰੀ ਸਾਹਿਬ ਤੱਕ ਹੀ ਪਹੁੰਚ ਕੀਤੀ ਆ ਕਿ ਸਾਨੂੰ ਇਹਨਾਂ ਤੇ ਯਕੀਨ ਹੈਗਾ, ਕਿਉਂਕਿ ਇਹਨਾਂ ਪਹਿਲਾਂ ਵੀ ਇੱਕ ਬੰਦਾ ਮਾਰਿਆ ਸੀ। ਅਜਿਹਾ ਕੀ ਕਾਰਨ ਹੈਗਾ ਜਿਹੜਾ ਉਹ ਤੁਹਾਡੇ ਜਿਹੜਾ ਇੱਥੋਂ ਦੇ ਡਾਕਟਰ ਤੇ ਵੀ ਕਹਿੰਦੇ ਵੀ ਅਸੀਂ ਸਾਨੂੰ ਇਹ ਤੇ ਯਕੀਨ ਨਹੀਂ ਹੈਗਾ, ਕਿਉਂਕਿ ਡਾਕਟਰ ਉਹਨਾਂ ਨੇ ਪੈਸੇ ਦੇ ਦਿੱਤੇ ਹੋਣਗੇ, ਜਿਹਦੇ ਕਰਕੇ ਸਾਡੀ ਪੋਸਟਮਾਰਟਮ ਰਿਪੋਰਟ ਜਿਹੜੀ ਗਲਤ ਦੇ ਸਕਦੇ ਆ।
ਇਹ ਉਹ ਚਲੋ ਮੈਂ ਤੇ ਮੰਤਰੀ ਜੀ ਸਾਹਿਬ ਦਾ ਧੰਨਵਾਦ ਕਹਿੰਦਾ, ਬਹੁਤ ਵਧੀਆ ਉਹਨਾਂ ਗੱਲ ਕੀਤੀ ਆ ਭਈ ਜਿਹੜਾ ਹੱਕਦਾਰ ਦੋਸ਼ੀ ਹੋਊਗਾ ਭਈ ਉਹ ਦੋਸ਼ੀ ਦਾ ਹ- ਸਜ਼ਾ ਦਾ ਹੱਕਦਾਰ ਹੋਊਗਾ। ਬਹੁਤ ਵਧੀਆ ਗੱਲ ਉਹਨਾਂ ਕੀਤੀ, ਮੈਂ ਵੀ ਸੁਣ ਲਿਆ ਸਵੇਰੇ। ਬਾਕੀ ਜਿਹੜੇ ਉਹ ਐਲੀਗੇਸ਼ਨ ਲਾਉਂਦੇ ਆ ਭਈ ਇਹਨਾਂ ਨੇ ਆਪਦਾ ਪ੍ਰਾਹੁਣਾ ਮਾਰਤਾ ਵਾ, ਪ੍ਰਾਹੁਣਾ ਜੇ ਵੇਖੋ ਮਾਰਤਾ ਤੇ ਮੈਂ ਇੱਥੇ ਬੈਠਾ ਹੁੰਦਾ, ਪ੍ਰਾਹੁਣਾ ਖੁਦ ਉਹਦੇ ਭਣੇਵੇਂ ਨੇ ਮਾਰਿਆ, ਭਣੇਵੇਂ ਨੇ ਮਾਰਿਆ ਸਿਰਫ ਪੈਲੀ ਦੀ ਖਾਤਰ, ਠੀਕ ਆ। ਬਾਕੀ ਜਿਹੜਾ ਪੋਸਟਮਾਰਟਮ ਹੁੰਦਾ ਵਾ, ਉਹ ਰਿਪੋਰਟਾਂ ਮੰਨ ਲਓ ਭਈ ਉਸੇ ਵੇਲੇ ਤਿਆਰ ਕਰਕੇ ਦੇ ਦਿੰਦੇ ਆ, ਉਹ ਗਲਤ ਰਿਪੋਰਟਾਂ ਕੱਢਦੇ ਆ। ਤੁਸੀਂ ਦੱਸ ਦਿਓ ਕੋਈ ਲੈਣ ਦੇਣ ਹੁੰਦਾ ਉੱਥੇ ਤੇ? ਜੋ ਆਉਣਾ ਉਹਨਾਂ ਨੇ ਉਹ ਕੱਢ ਕੇ ਦੇਣਾ।
ਹੁਣ ਫਿਰ ਜੋ ਤੁਹਾਡੇ ਤੇ ਆਰੋਪ ਲਗਾਏ ਗਏ ਆ, ਉਹਦਾ ਫਿਰ ਕੀ ਕਹਿ ਸਕਦੇ ਅਸੀਂ?
ਸਭ ਬੇਬੁਨਿਆਦ ਹੈ ਜੀ। ਬਾਕੀ ਚਲੋ ਮੰਤਰੀ ਸਾਹਿਬ ਨੂੰ ਉਹਨਾਂ ਨੇ ਆਪ ਦਾ ਪੱਖ ਦਿੱਤਾ, ਅਸੀਂ ਵੀ ਆਪਣਾ ਪੱਖ ਮੰਤਰੀ ਸਾਹਿਬ ਨੂੰ ਦੇਣਾ ਚਾਹੁੰਦੇ ਹਾਂ ਤੇ ਚਲੋ ਅਸੀਂ ਕੁਝ ਟਾਈਮ ਦੇ ਵਿੱਚ ਮੰਤਰੀ ਸਾਹਿਬ ਨੂੰ ਇਹ ਆਪ ਦਾ ਪੱਖ ਦੇਵਾਂਗੇ। ਬਕਾਇਦਾ ਆਪਣੇ ਕੋਲ ਰਿਕਾਰਡਿੰਗਾਂ, ਸਾਰੇ ਮੈਸੇਜ ਵਗੈਰਾ ਸਭ ਕੁਝ ਆਪਣੇ ਕੋਲ ਹੈਗਾ ਵਾ। ਜਾਂ ਇਹਦਾ ਪਿਓ ਇਹਦਾ ਪਿਓ ਮਾਂ ਦਾਦਾ ਸਹੁੰ ਖਾ ਕੇ, ਫੁੱਫੜਾ ਸਾਡਾ ਸਹੁੰ ਖਾ ਕੇ ਕਹਿ ਦੇ ਵੀ ਇਹਨੇ ਬੋਕਰਾਂ ਨਾਲ ਨਹੀਂ ਕੁੱਟੇ, ਤੇ ਆਪਾਂ ਝੱਲਣ ਨੂੰ ਤਿਆਰ ਹਾਂ। ਜੋ ਨੀਲ ਇਹਨਾਂ ਪਾਏ ਜਾਂ ਨਹੀਂ ਪਾਏ, ਉਹਦੀ ਮਾਂ ਦਾ ਵੀ ਚਲੋ ਮੈਂ ਇਹ ਨਹੀਂ ਆਂਦਾ ਭਈ ਕਿਸੇ ਲੇਡੀ ਨੂੰ ਆ ਕੇ ਚੈੱਕ ਕਰੋ ਭਈ ਉਹਦੇ ਵੀ ਨੀਲ ਪਏ ਜਾਂ ਨਹੀਂ ਪਏ।
ਉਹ ਕਹਿ ਰਹੇ ਸੀ ਵੀ ਜੀ ਅਗਰ ਜਦੋਂ ਕਿਸੇ ਦਾ ਫਾਹ ਲੈਂਦੇ ਤਾਂ ਉਹਦੀ ਧੌਣ ਆਕੜ ਜਾਂਦੀ ਹੈ, ਕੋਈ ਧੌਣ ਨਹੀਂ ਗਈ ਸਿੱਧੀ ਉੱਦਾਂ ਹੀ। ਜੋ ਅਸੀਂ ਘਰ ਗਏ ਆ ਨਾ ਪੱਖੇ ਦੇ ਕੋਈ ਜਾਲਾ ਲੱਗਾ ਸੀ ਤੇ ਪੱਖੇ ਜਾਲੀ ਉੱਦਾਂ ਲੱਗੇ ਪਏ ਸੀ, ਇਹਨਾਂ ਸਾਡੀ ਕੁੜੀ ਉੱਦਾਂ ਹੀ ਪਈ ਸੀ, ਕੋਈ ਗੱਲਬਾਤ ਕੋਈ ਨਹੀਂ ਹੈ ਜੀ। ਹੁਣ ਕਾਨੂੰਨ ਕਾਨੂੰਨ ਤੇ ਤੁਸੀਂ ਕੀ ਵਿਸ਼ਵਾਸ ਰੱਖਦੇ ਜੀ?
ਸਰ ਵੇਖੋ ਸਰ ਵੇਖੋ, ਪੱਖੇ ਦੀ ਜਿਹੜੀ ਗੱਲ ਕਰੀਏ, ਪੱਖਾ ਬਿਲਕੁਲ ਸਾਫ਼। ਦੂਜੀ ਗੱਲ, ਜਦੋਂ ਇਹ ਪਰਿਵਾਰ ਤੇ ਪਈ ਹੋਵੇ ਨਾ, ਉਹਨਾਂ ਨੂੰ ਇਹ ਨਹੀਂ ਲੱਗਦਾ ਭਈ ਜਾਂ ਇਹਨੂੰ ਟੰਗੀ ਰਹਿੰਦੀ ਹੈ ਜਾਂ ਕਿਸ ਤਰ੍ਹਾਂ ਵਾ। ਸਾਨੂੰ ਤੇ ਇਹ ਸੀ ਭਈ ਇਹਨੂੰ ਦਵਾ ਦਵ ਲਾਈਏ, ਸ਼ਾਇਦ ਕੋਈ ਸਾਹ ਹੋਵੇ ਤੇ ਇਹਨੂੰ ਅਸੀਂ ਡਾਕਟਰ ਤੇ ਲੈ ਕੇ ਜਾਈਏ, ਪਰ ਮਾੜੀ ਘੜੀ ਨੂੰ ਉਹਦੀ ਮਤਲਬ ਜਿਹੜਾ ਸਵਾਸ ਸੀ ਉਹ ਪੂਰੇ ਹੋ ਗਏ। ਦੂਜੀ ਗੱਲ, ਜਦੋਂ ਇਹਨੇ ਮੁੰਡੇ ਨੇ ਚੁੱਕੀ ਤਾਂ ਚੁੱਕੀ, ਕੁੜੀ ਨੇ ਗਲ ਚੋਂ ਸਾਫਾ ਲਾਇਆ ਤੇ ਉਹ ਸਾਫਾ ਖੋਲ ਕੇ ਪੱਖੇ ਦੇ ਜਿਹੜਾ ਆਂਦੇ ਨਾ ਫਰ ਨਹੀਂ ਵਿੰਗੇ ਹੋਏ, ਉਹ ਪੱਖੇ ਦੀ ਸ਼ਾਫਟ ਦੇ ਨਾਲ ਉਹਨੇ ਮਤਲਬ ਪਾਇਆ ਘੇਰੇ ਮੋਟਰ ਦੇ ਉੱਤੇ, ਫਰਾਂ ਨੂੰ ਨਹੀਂ ਪਾਇਆ, ਮੋਟਰ ਦੇ ਘੇਰੇ ਉੱਤੇ ਪਾਇਆ ਵਾ। ਉਹ ਪੱਖਾ ਅੱਜ ਵੀ ਵੇਖ ਲਓ ਆਵਾਜ਼ ਦੇਣ ਡਿਆ, ਨਵਾਂ ਪੱਖਾ ਵਾ। ਤੇ ਮੁੜ ਕੇ ਉਹ ਗੰਢ ਖੋਲ ਕੇ ਇਹਨਾਂ ਨੇ ਪਰਨਾ ਥੱਲੇ ਖਿੱਚਤਾ, ਪੱਖਾ ਉਤੋਂ ਸਾਫ਼ ਹੋ ਗਿਆ।
ਹੁਣ ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਅਸੀਂ ਤੇ ਇਹ ਮੰਗ ਮੰਗ ਕਰਦੇ ਹਾਂ ਭਈ ਇਨਸਾਫ ਹੋਣਾ ਚਾਹੀਦਾ, ਸੱਚਾਈ ਸਾਹਮਣੇ ਆਵੇ ਭਈ।
ਤਾਂ ਬਿਲ- ਤਾਂ ਬਿਲਕੁਲ ਜੀ, ਇਹ ਲੜਕੀ ਨਵਨੀਤ ਕੌਰ ਦੇ ਚਾਚਾ ਸਹੁਰਾ ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ, ਜਿਨ੍ਹਾਂ ਤੇ ਲੜਕੀ ਦੇ ਪਰਿਵਾਰ ਵੱਲੋਂ ਆਰੋਪ ਲਗਾਏ ਗਏ ਸੀ ਵੀ ਇਹਨਾਂ ਨੇ ਜਿਹੜੀ ਕੁੜੀ ਕੁੱਟ ਮ- ਮਾਰ ਕਰਕੇ ਉਹਨੂੰ ਫਾਹਾ ਦੇ ਕੇ ਮਾਰ ਦਿੱਤਾ ਗਿਆ ਵਾ, ਤੇ ਨਾਲ ਇਹ ਵੀ ਦੋਸ਼ ਲਗਾਏ ਗਏ ਸਨ ਵੀ ਚਾਚਾ ਸਹੁਰਾ ਵੱਲੋਂ ਨਵਨੀਤ ਕੌਰ ਤੇ ਪ੍ਰੈਸ਼ਰ ਬਣਾਇਆ ਜਾਂਦਾ ਸੀ ਵੀ ਤੁਸੀਂ ਮੇਰੇ ਨਾਲ ਸੰਪਰਕ ਅਹ ਮੇਰੇ ਨਾਲ ਗਲਤ ਸੰਬੰਧ ਬਣਾ, ਜਿਹਦੇ ਕਰਕੇ ਉਹ ਤੰਗ ਪਰੇਸ਼ਾਨ ਰਹਿੰਦੀ ਸੀ, ਜਿਹਨੂੰ ਉਹਨੇ ਕੁੱਟਮਾਰ ਕੀਤੀ ਜਾਂ ਉਹਨੂੰ ਟੌਰਚਰ ਕੀਤਾ ਜਾਂਦਾ ਸੀ। ਸੱਚਾਈ ਜਿਹੜੀ ਉਹ ਵੀ ਪੋਸਟਮਾਰਟਮ ਤੋਂ ਬਾਅਦ ਹੀ ਸਾਹਮਣੇ ਆਉਣੀ ਆ ਵੀ ਆਖਰ ਸੱਚਾਈ ਕੀ ਸੀ, ਆਖਰ ਨਵਨੀਤ ਕੌਰ ਦੀ ਮੌਤ ਕਿਵੇਂ ਹੋਈ ਆ। ਪਰ ਕੁਝ ਵੀ ਹੋਵੇ, ਇੱਕ ਦੋਨਾਂ ਪਰਿਵਾਰਾਂ ਵਿੱਚ ਇਸ ਟਾਈਮ ਤੇ ਜਿਹੜਾ ਮੁਸੀਬਤ ਦੇ ਪਹਾੜ ਟੁੱਟ ਗਿਆ। ਲੜਕੀ ਦੇ ਪਰਿਵਾਰ ਵਾਲੇ ਚ ਵਿਲਾਪ ਆ ਤੇ ਜਿਹੜਾ ਉਹਦੇ ਸਹੁਰੇ ਪਰਿਵਾਰ ਉਹਨਾਂ ਨੂੰ ਇਹ ਕਿਹਾ ਗਿਆ ਜਿਹੜੇ ਆਰੋਪ ਲਗਾਏ ਗਏ ਉਹ ਬਿਲਕੁਲ ਝੂਠੇ ਤੇ ਬੇਬੁਨਿਆਦ ਆ। ਹੁਣ ਵੇਖਣਾ ਇਹ ਹੋਏਗਾ ਵੀ ਇੱਥੋਂ ਦੇ ਸਥਾਨਕ ਪ੍ਰਸ਼ਾਸਨ ਜਾਂ ਪੁਲਿਸ ਕੀ ਕਾਰਵਾਈ ਕਰਦੀ ਆ, ਪੋਸਟਮਾਰਟਮ ਤੋਂ ਬਾਅਦ ਕੀ ਮਾਮਲਾ ਸਾਹਮਣੇ ਆਉਂਦਾ ਵਾ। ਕੁਲਦੀਪ ਸਿੰਘ ਦੀਪਾ, Rozana spokesman, Tarn Taran.